ਚਲੋ ਉਹਨੂੰ
ਅੱਜ ਅਸੀਂ ਪਹੁੰਚੇ ਹਾਂ ਅਸਾਮ ਦੇ ਵਿੱਚ, ਹਰਿਆਣਾ ਦੇ ਵਿੱਚ। ਤੁਹਾਨੂੰ ਇਹੋ ਜਿਹੇ ਪਲੇਅਰਾਂ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਪੰਜੇ ਦੇ ਵਿੱਚ ਮਹਾਰਤ ਹਾਸਲ ਕੀਤੀ ਹੈ।
ਥੋੜਾ ਜਿਹਾ ਰੁਕ ਜਾਓ, ਥੋੜਾ ਥੋੜਾ ਹਿਸਾਬ ਜਿਹਾ।
ਇਹੋ ਜਿਹੀ ਮਹਾਰਤ ਹਾਸਲ ਕੀਤੀ ਕਿ ਤੁਸੀਂ ਦੇਖੋ, ਇੱਕ ਅਰਸ਼ਦੀਪ ਵਿਰਕ ਤੇ ਦੂਸਰਾ ਕਾਰਜ ਵਿਰਕ, ਜਿਨ੍ਹਾਂ ਨੇ ਪੰਜੇ ਦੇ ਵਿੱਚ ਪੂਰੇ ਹੀ ਜਿਹੜਾ ਭਾਰਤ ਦੇ ਵਿੱਚ ਨਾਮ ਕਮਾਇਆ ਹੈ। ਛੋਟ ਕਿਸਾਨ ਦੇ ਪੁੱਤ ਨੇ। ਤੁਸੀਂ ਦੇਖੋ ਇੱਥੇ ਆਰਮ ਰੈਸਲਿੰਗ, ਜਿਹੜੀ ਆਰਮ ਰੈਸਲਿੰਗ ਜਿਹਨੂੰ ਇੰਗਲਿਸ਼ ਵਿੱਚ ਆਰਮ ਰੈਸਲਿੰਗ ਬੋਲਦੇ ਆ, ਤੇ ਦੇਖੋ ਤੇ ਪ੍ਰੈਕਟਿਸ ਕਰਾਈ ਜਾ ਰਹੀ ਹੈ।
ਹਾਂ, ਚੱਲ ਚੱਲ,
ਔਰ ਦੋ ਵੀਰ ਨੇ ਜਿਨ੍ਹਾਂ ਨੇ ਮਤਲਬ ਕਿ ਪੰਜੇ ਦੇ ਵਿੱਚ ਕਦੀ ਵੀ ਕਿਸੇ ਨੂੰ ਜਿੱਤਣ ਨਹੀਂ ਦਿੰਦੇ, ਇੰਨੀ ਜਾਨ ਇਹਨਾਂ ਦੀ ਬਾਹਾਂ ਦੇ ਵਿੱਚ, ਤੇ ਜਿਨ੍ਹਾਂ ਦੀ ਡੋਲਿਆਂ ਦੇ ਉੱਤੇ ਹਰੀ ਸਿੰਘ ਨਲਵੇ ਵਰਗੇ ਦੇ ਸ਼ੇਰ ਦੇ ਮਤਲਬ ਕਿ ਜਵਾਨ ਦੇ ਬਣੇ ਹੋਏ ਟੈਟੂ ਨੇ, ਉਹਨਾਂ ਬਾਹਾਂ 'ਚ ਜਾਨ ਵੀ ਉਨੀ ਆ।
ਇਹਦੇ ਸ਼ੋਲਡਰ ਥੋੜਾ ਨੇੜੇ ਰੱਖ, ਥੋੜਾ ਨੇੜੇ, ਸ਼ੋਲਡਰ ਨੇੜੇ ਕਰ। ਇਹਨੂੰ ਇਹਨੂੰ ਪਿੱਛੇ ਖਿੱਚ, ਪਿੱਛੇ ਲੈ ਕੇ ਜਾ ਇਹਨੂੰ, ਇਹਨੂੰ ਪਿੱਛੇ ਲੈ ਕੇ ਜਾ। ਹਾਂ, ਵੈਰੀ ਗੁੱਡ।
ਜਿਵੇਂ ਕਿ ਸ਼ੇਰ ਦਾ ਜਬੜਾ ਪਾੜ ਦਿੱਤਾ ਸੀ ਹਰੀ ਸਿੰਘ ਨਲਵੇ ਨੇ, ਇਹ ਪੰਜੇ ਦੇ ਵਿੱਚ ਲੋਕਾਂ ਦੇ ਪੰਜੇ ਲਵਾ ਦਿੰਦੇ ਨੇ।
ਹਾਂ, ਵੈਰੀ ਗੁੱਡ। ਇਹ ਤੋਂ ਇਹ ਤੋਂ ਗ੍ਰਿਪ ਉੱਪਰ, ਗ੍ਰਿਪ ਫਿੰਗਰ ਉੱਪਰ ਨੂੰ। ਹਾਂ, ਕਿਸੇ ਦੇ ਵੀ ਕੁਝ ਵੀ ਬਣਾ ਲੈਂਦੇ ਨੇ, ਹਨਾ। ਤੇ ਅਸੀਂ ਸੋਚਿਆ ਵੀ ਅਸੀਂ ਆਪਣੇ ਵਿਰਾਸਤ ਦੇ ਵਿੱਚ ਜੋ ਸਾਡੇ ਸ਼ਹੀਦਾਂ ਨੇ ਜਾਂ ਸਾਡੇ ਯੋਧਿਆਂ ਨੇ ਕੀਤਾ ਹੈ, ਤੇ ਅਸੀਂ ਸਾਨੂੰ ਉਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਹੈ, ਜਿਹਨੂੰ ਵੇਖ ਕੇ ਸਾਨੂੰ ਆਪਣੇ ਆਪ ਦੇ ਵਿੱਚ ਜਨੂੰਨ ਆਏ।
ਹਾਂ ਹਾਂ ਹਾਂ।
ਹੁਣ ਜਿੱਦਾਂ ਕਿ ਸਾ- ਮੇਰਾ ਟੈਟੂ ਬਣਿਆ ਤੇ ਹੁਣ ਮੇਰੇ ਦਿਮਾਗ 'ਚ ਰਹਿੰਦਾ ਕਿ ਆਪਣਾ ਮੈਂ ਟੈਟੂ ਬਣਵਾਇਆ, ਮੈਂ ਉਸ ਉਸ ਚੀਜ਼ ਨਾਲ ਪ੍ਰੈਕਟਿਸ ਵੀ ਜ਼ਿਆਦਾ ਕਰਾਂਗਾ ਕਿ ਮਹਾਰਾਜ ਮੇਰੀ ਇੱਜ਼ਤ ਰੱਖੇ, ਹਨਾ।
ਤੇ ਮਾੜੇ ਕੰਮ ਵਾਲੇ ਵੀ ਨਹੀਂ ਜਾਣਾ ਹਨਾ।
ਤੇ ਮਾੜੇ ਕੰਮਾਂ ਤੋਂ ਭਾਈ ਦੂਰ ਰਹਾਂਗੇ ਅਸੀਂ।
ਮਾੜੇ ਕੰਮ ਵੱਲ ਵੀ ਨਹੀਂ ਜਾਵਾਂਗੇ। ਔਰ ਉਸ ਤੋਂ ਬਾਅਦ ਜਦੋਂ ਅਸੀਂ ਖੇਡਦੇ ਹਾਂ, ਖੇਡਦੇ ਟਾਈਮ ਜਦੋਂ ਆਪਾਂ ਆਪਣੀ ਟੀ-ਸ਼ਰਟ ਉੱਤੇ ਹੁੰਦੀ ਹੈ ਤੇ ਜਦੋਂ ਆਪਾਂ ਵੇਖਦੇ ਹਾਂ, ਤੇ ਫਿਰ ਆਪਣੇ ਆਪ ਨੂੰ ਅੰਦਰੋਂ ਹੀ ਜਨੂੰਨ ਐਵੇਂ ਦਾ ਹੁੰਦਾ ਕਿ ਇੱਕ ਜਿੱਦਾਂ ਉੱਦਾਂ ਹੁੰਦਾ ਕੋਈ ਚੀਜ਼ਾਂ ਖਾ ਪੀ ਕੇ ਕਰਦੇ ਨੇ, ਸਾਨੂੰ ਅੰਦਰੋਂ ਹੀ ਜਨੂੰਨ ਇੱਦਾਂ ਦਾ ਹੁੰਦਾ ਕਿ ਅਗਲੇ ਬੰਦੇ ਨੂੰ, ਪਲੇਅਰ ਨੂੰ ਵੇਖ ਕੇ ਡਰ ਲੱਗ ਪੈਂਦਾ। ਤੇ ਪਹਿਲਾਂ ਸਾਨੂੰ ਵੀ ਨਹੀਂ ਸੀ ਪਤਾ ਹੁੰਦਾ ਕਿ ਆਰਮ ਰੈਸਲਿੰਗ ਵੀ ਇੱਕ ਕੋਈ ਗੇਮ ਹੁੰਦੀ ਪ੍ਰੋਫੈਸ਼ਨਲ ਲੈਵਲ ਤੇ।
ਅੱਛਾ ਜੀ।
ਤੇ ਉਹ ਅਸੀਂ ਵੀ ਸ਼ੌਂਕ ਨੂੰ ਹੀ ਕਰਦੇ ਹੁੰਦੇ ਹਾਂ, ਜਿੱਦਾਂ ਕਿ ਵੀਡੀਓ ਵੇਖੀ ਤੇ ਸਕੂਲ ਦੇ ਵਿੱਚ, ਘਰ ਦੇ ਵਿੱਚ ਅਸੀਂ ਪੰਜੇ ਲੜਾਉਂਦੇ ਹੁੰਦੇ ਸਾਂ।
ਨਹੀਂ, ਲੋਕੀ ਮਜ਼ਾਕ ਵੀ ਉਡਾਉਂਦੇ ਸੀ, ਵਾਹ ਕੀ ਕਰੀ ਜਾਂਦੇ ਯਾਰ, ਤੁਸੀਂ ਬਾਹਾਂ ਮੋੜੀ ਜਾਂਦੇ ਲੋਕਾਂ ਦੀਆਂ।
ਭਾਜੀ ਪਤਾ ਕੀ ਆ, ਮਜ਼ਾਕ ਤੇ ਦੁਨੀਆ ਹੁਣ ਵੀ ਬਹੁਤ ਕਰਦੀ ਆ। ਜਿਨ੍ਹਾਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ, ਉਹ ਦੁਨੀਆ ਮਜ਼ਾਕ ਕਰਦੀ ਆ, ਅਸੀਂ ਇਹ ਕਰ ਦਿਆਂਗੇ।
ਅੱਛਾ ਜੀ। ਹਾਂ
ਹੁਣ ਸਿਕੰਦਰ ਸੱਤਰ ਕਿਲੋ 'ਚ ਖੇਡਦਾ ਆ। ਚਾਰ ਪੰਜ ਦਿਨ ਪਹਿਲਾਂ ਇੱਕ ਮੁੰਡੇ ਨੇ ਇਹਨੂੰ ਬਾਹਰੋਂ ਕੈਨੇਡਾ ਤੋਂ ਮੈਸੇਜ ਕੀਤਾ ਵੀ ਮੈਂ ਤੇਰਾ ਇੱਕ ਹੱਥ ਨਾਲ ਇਹ ਕਰ ਦਿਆਂਗਾ, ਉਹ ਕਰ ਦਿਆਂਗਾ, ਹਨਾ।
ਹਾਂਜੀ
ਵੀ ਠੀਕ ਹੈ, ਵੀ ਅਸੀਂ ਕਿਹਾ ਕੋਈ ਗੱਲ ਨਹੀਂ ਵੀਰ, ਤੂੰ ਤਗੜਾ ਹੈ, ਅਸੀਂ ਮਾੜੇ ਆ, ਹਨਾ। ਤੇ ਗੱਲ ਤੇ ਇਹ ਹੁੰਦੀ ਹੈ ਨਾ, ਜੇ ਉਹ ਸਾਡੇ ਨਾਲ ਟੇਬਲ ਦੇ ਉੱਤੇ ਸਾਹਮਣੇ ਖਲੋਤਾ ਖਲੋਂਦਾ ਫਿਰ ਹੀ ਪਤਾ ਲੱਗਣਾ ਸੀ ਨਾ।
ਕਿ ਉੱਥੇ ਟੇਬਲ ਸੀ, ਪ੍ਰੈਕਟਿਸ ਕਰਨ ਲੱਗੇ ਤੇ ਪ੍ਰੈਕਟਿਸ ਦੇ ਵਿੱਚ ਵਧੀਆ ਖੇਡਣਾ ਸਟਾਰਟ ਕੀਤਾ। ਤੇ ਹਰਿਆਣੇ ਦੇ ਵਿੱਚ ਜਦੋਂ ਪਹਿਲਾ ਕੰਪੀਟੀਸ਼ਨ ਹੋਇਆ ਸੀ ਹਰਿਆਣਾ ਸਟੇਟ, ਮੈਂ ਦੋ ਹਜ਼ਾਰ ਸਤਾਰਾਂ 'ਚ ਖੇਡਿਆ ਸੀ ਪਹਿਲੀ ਸਟੇਟ ਹਰਿਆਣਾ।
ਹਾਂਜੀ
ਤੇ ਉਸ ਤੋਂ ਬਾਅਦ ਉਸ ਕੰਪੀਟੀਸ਼ਨ ਦੇ ਵਿੱਚ ਮੇਰਾ ਪੈਂਹਠ weight category ਦੇ ਵਿੱਚ ਮੇਰਾ ਗੋਲਡ ਮੈਡਲ ਆਇਆ ਸੀ। ਵੀ ਨਹੀਂ ਸੀ ਸੋਚਿਆ ਕਿ ਸਾਨੂੰ ਐਡਾ ਵੱਡਾ ਪਲੇਟਫਾਰਮ ਮਿਲੇਗਾ। ਤੇ ਅਸੀਂ ਪਿਛਲੀ ਵਾਰੀ ਰੋਹਤਕ ਰੋਡੀ ਫਰੈਂਚਾਈਜ਼ੀ ਵੱਲੋਂ ਖੇਡੇ ਸਾਂ, ਤੇ ਜਿੱਦਾਂ ਕਿ ਆਈ ਪੀ ਐਲ ਦੇ ਵਿੱਚ ਟੀਮਾਂ ਹੁੰਦੀਆਂ ਨੇ, ਤੇ ਇਦਾਂ ਹੀ ਸਾਡੀ ਟੀਮ ਸੀ, ਛੇ ਟੀਮਾਂ ਸਨ ਤੇ ਸਾ- ਅਸੀਂ ਰੋਹਤਕ ਟੀਮ ਦੇ ਵਿੱਚ ਸਾਂ।
ਹਾਂਜੀ
ਔਰ ਮੈਂ ਔਰ ਘਰ ਦੇ ਅਸੀਂ ਸੇਮ weight 'ਚ ਖੇਡਦੇ ਹਾਂ, ਨੱਬੇ ਕਿਲੋ 'ਚ ਖੇਡਦੇ ਹਾਂ ਤੇ ਅਸੀਂ ਇੱਕ ਹੀ ਟੀਮ 'ਚ ਖੇਡਦੇ ਹਾਂ।
ਹਾਂਜੀ ਹਾਂਜੀ।
ਤੇ ਹੁਣ ਇਸ ਵਾਰੀ ਅਸੀਂ ਸਾਡੀ ਲੀਗ ਏ, ਹੁਣ ਅ, ਅਸੀਂ ਉਨੱਤੀ ਤਾਰੀਖ ਨੂੰ ਜਾਣਾ ਹੈ ਇੱਥੋਂ ਔਰ ਚਾਰ ਅਕਤੂਬਰ ਨੂੰ ਸਾਡੇ ਮੈਚ ਸਟਾਰਟ ਨੇ, ਜਿਹੜਾ ਸੈਕਿੰਡ ਸੀਜ਼ਨ ਪ੍ਰੋ ਪੰਜਾ ਲੀਗ ਦਾ ਹੈ। ਤੇ ਉਸ ਤੋਂ ਬਾਅਦ ਚਾਰ ਅਕਤੂਬਰ ਤੋਂ ਸਟਾਰਟ ਨੇ ਔਰ ਉੱਨੀ ਅਕਤੂਬਰ ਤੱਕ ਮੈਚ ਚੱਲਣੇ ਨੇ।
ਚੀਜ਼ ਹੁੰਦੀ ਹੈ, ਦੱਸਿਓ ਮਾੜਾ ਜਿਹਾ।
ਇਹ ਭਾਜੀ ਇਹ ਇਹ ਚੀਜ਼ ਹੁੰਦੀ ਹੈ, ਵੇਖੋ ਜਿਹੜੇ ਆਪਣੀ ਇੱਥੇ ਫਿੰਗਰ ਆ ਗਈਆਂ, ਆਹ ਫਿੰਗਰ ਤੇ ਵੀ ਆਪਣੀ ਫਿੰਗਰ ਪਾਵਰ ਦੇ ਵਿੱਚ ਵੀ ਹੈਲਪ ਕਰਦੀ ਹੈ। ਔਰ ਜਦੋਂ ਆਪਾਂ ਇੱਥੋਂ ਪਕੜ ਕੇ ਹੈਵੀ weight ਹੁੰਦਾ, ਜਿੱਦਾਂ ਕਿ ਮ- ਮੇਰਾ ਇਹਨੇ ਹੱਥ ਪਕੜਿਆ, ਮੈਨੂੰ ਇਹ ਇੱਕ ਹਿਸਾਬ ਦਾ ਕਿ ਇਹਨੇ ਇ- ਇੱਧਰ ਨੂੰ ਲੈ ਕੇ ਜਾਣਾ ਹੈ। ਤੇ ਜੇ ਆਪਾਂ ਟ੍ਰੇਨਿੰਗ ਕਰਾਂਗੇ ਨਾ, ਆਪਣੇ ਰਿਸਟ ਲਈ ਹੁੰਦੀ ਹੈ।
ਬਿਲਕੁਲ।
ਤੇ ਜਦ ਆਪਾਂ ਟ੍ਰੇਨਿੰਗ ਕਰਦੇ ਪਏ ਅ, ਇਸ ਤੋਂ ਇੱਧਰ ਆਪਣੇ ਐਂਗਲ ਲੈ ਕੇ ਜਾਂਦੇ ਕਿ ਇਦਾਂ ਹੀ ਹੈ, ਇਹ ਇਹ ਸੋਚਦਾ ਪਿਆ ਕਿ ਮੇਰਾ ਹੱਥ ਪਕੜ ਕੇ ਉਧਰ ਲੈ ਕੇ ਜਾਂਦੇ ਆ।
ਹਾਂ, ਅੱਛਾ ਜੀ।
ਹਾਂਜੀ, ਤੇ
ਸਾਹਮਣੇ ਇੱਕ ਪ੍ਰੈਕਟੀਕਲੀ ਦਿਖਾ ਰਹੇ ਆ, ਜਿਮ ਦੇ ਵਿੱਚ ਪਹੁੰਚੇ ਆ, ਵੀਰਾਂ ਨੇ ਪ੍ਰੈਕਟਿਸ ਕਰਦੇ ਆ, ਚਾਰ ਚਾਰ ਪੰਜ ਪੰਜ ਘੰਟੇ ਤੇ ਪ੍ਰੈਕਟਿਸ ਕਰਦੇ ਆ ਤੇ ਅਰਸ਼ਦੀਪ ਵੀਰ ਜੀ ਪ੍ਰੈਕਟਿਸ ਕਰਾ ਰਹੇ ਆ, ਆਪ ਵੀ ਕਰਦੇ ਆ ਤੇ ਬੱਚਿਆਂ ਨੂੰ ਵੀ, ਨੌਜਵਾਨਾਂ ਨੂੰ ਤਿਆਰ ਕਰ ਰਹੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਵਰਗੇ ਨੌਜਵਾਨ ਨਸ਼ਿਆਂ ਤੋਂ ਬਚ ਸਕਣ ਔਰ ਇਸ ਪਾਸੇ ਗੇਮਾਂ ਦੇ ਵਿੱਚ ਲੱਗ ਸਕਣ।
ਥੋੜਾ ਸ਼ੋਲਡਰ ਨੇੜੇ ਫਰਜ਼ ਦੱਸ ਤੂੰ ਵੀ ਇੱਕ ਦਿਨ ਨੂੰ ਇਹ ਉੱਪਰ ਉੱਪਰ ਚੁੱਕ, ਉੱਪਰ ਚੁੱਕ ਕੇ ਆ ਚੀਜ਼ ਚੱਕ, ਨਹੀਂ, ਫਿੰਗਰ ਉੱਪਰ ਲੈ ਕੇ ਜਾ। ਹਾਂ,
ਗੱਲਬਾਤ ਕਰਾਂਗੇ ਔਰ ਆਉਣ ਵਾਲੇ ਸਮੇਂ 'ਚ ਇਹ ਗੇਮ ਓਲੰਪਿਕਸ ਦੇ ਵਿੱਚ ਵੀ ਨੈਕਸਟ ਉਹਦੇ 'ਚ ਆ ਰਹੀ ਹੈ।
ਚਲੋ ਇੱਥੇ ਖਲੋ ਜਾ।
ਦੇਖਿਓ ਤੁਸੀਂ, ਇਹ ਵੀਰ ਜਦੋਂ ਗੋਲਡ ਮੈਡਲ ਲੈ ਕੇ ਆਣਗੇ ਸਾਰੀ ਦੁਨੀਆ ਜਾਣੂਗੀ। ਉਸ ਤੋਂ ਪਹਿਲਾਂ ਤਾਂ ਕੋਈ ਜਾਣਦਾ ਨਹੀਂ ਹੈਗਾ ਤੇ ਉਸ ਤੋਂ ਬਾਅਦ ਫਿਰ ਸਾਰੀ ਦੁਨੀਆ ਕਹਿੰਦੀ ਵੀ ਗੋਲਡ ਮੈਡਲ ਜਿੱਤ ਲਿਆ, ਵੀ ਸੰਧ ਦੇ ਵੀਰ ਸੀ, ਉਹਨਾਂ ਨੇ ਗੋਲਡ ਮੈਡਲ ਜਿੱਤਿਆ। ਤੇ ਵੀਰ ਜੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਆ ਸਾਰੇ ਨੌਜਵਾਨ ਨੇ ਜਿਨ੍ਹਾਂ ਨੂੰ ਨਸ਼ਿਆਂ ਤੋਂ ਬਚਾ ਰਹੇ ਨੇ ਵੀਰ ਔਰ ਇਹਦੇ ਵਾਸਤੇ ਕੰਮ ਵੀ ਕਰ ਰਹੇ ਨੇ ਤੇ ਗੇਮਾਂ ਚਲਾ ਰਹੇ ਆ। ਵੀਰ ਜੀ ਸਵਾਗਤ ਹੈ ਤੁਹਾਡਾ। ਆਪਾਂ ਤੇ ਸੋਸ਼ਲ ਮੀਡੀਆ ਤੇ ਦੇਖਦੇ ਹੁੰਦੇ ਸੀ ਨਾ, ਇੰਸਟਾਗ੍ਰਾਮ ਤੇ ਵੀਡੀਓ ਦੇਖੇ ਤੁਸੀਂ ਇਹਨਾਂ ਦੇ, ਸੋਸ਼ਲ ਮੀਡੀਆ ਤੁਸੀਂ ਜਾ ਕੇ ਦੇਖੋ ਇਹਨਾਂ ਦੀ ਵੀਡੀਓਸ, ਇੰਸਟਾਗ੍ਰਾਮ ਵੀ ਤੁਹਾਨੂੰ ਦੱਸ ਦਿਆਂਗੇ, ਮੈਂਸ਼ਨ ਕਰ ਦਿਆਂਗੇ ਕਿ ਜਿੱਥੇ ਇਹਨਾਂ ਨੇ ਆਪਣੀ ਕਾਬਲੀਅਤ ਦਿਖਾਈ ਆ ਵੀ ਕਿਸ ਤਰ੍ਹਾਂ ਇਹਨਾਂ ਨੇ ਪੰਜੇ ਨੂੰ ਇੱਕ ਛੋਟੇ ਜਿਹੇ ਪੱਧਰ ਤੋਂ ਵੱਡੇ ਲੈਵਲ ਤੱਕ ਲੈ ਕੇ ਗਏ ਆ। ਵੀਰ ਜੀ ਕਿਵੇਂ ਤੁਸੀਂ ਇੱਕ ਛੋਟੇ ਇਹ ਗੇਮ ਨੂੰ ਕੋਈ ਵੀ ਜਾਣਦਾ ਨਹੀਂ, ਮਜ਼ਾਕ 'ਚ ਖੇਡਦੇ ਹੁੰਦੇ ਸੀ ਆਪਾਂ ਵੀ ਸਕੂਲਾਂ ਦੇ ਵਿੱਚ ਬੱਚਿਆਂ ਨਾਲ ਹਨਾ, ਆਪਸ ਵਿੱਚ ਜ਼ੋਰ ਦਿਖਾਉਂਦੇ ਵੀ ਆ ਜਾ ਪੰਜਾ ਲਾ ਕੇ ਦੇਖੀਏ, ਬਟ ਅਸਲੀ ਪੰਜਾ ਲਾਉਣਾ ਜਿਹੜਾ ਤੁਸੀਂ ਦੁਨੀਆ ਦੇ ਵਿੱਚ ਕਰਕੇ ਦਿਖਾਇਆ, ਕੰਮ ਕਰਕੇ ਦਿਖਾਇਆ, ਛੋਟੇ ਜਿਹੇ ਕਿਸਾਨ ਦੇ ਪੁੱਤ ਹੋਣ ਤੋਂ ਬਾਅਦ ਛੋਟੇ ਜਿਹੇ ਪਿੰਡ 'ਚ ਉੱਠ ਕੇ ਇਸ ਲੈਵਲ ਤੇ ਪਹੁੰਚੇ ਹੋ, ਕਿਵੇਂ ਤੁਸੀਂ ਇਹ ਮਹਾਰਤ ਹਾਸਲ ਕੀਤੀ ਹੈ?
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇ ਕੇ ਸਾਡੇ ਕੋਲ ਪਹੁੰਚਣ ਲਈ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਗੇਮ ਦੀ, ਤੇ ਪਹਿਲਾਂ ਸਾਨੂੰ ਵੀ ਨਹੀਂ ਸੀ ਪਤਾ ਹੁੰਦਾ ਕਿ ਆਰਮ ਰੈਸਲਿੰਗ ਵੀ ਇੱਕ ਕੋਈ ਗੇਮ ਹੁੰਦੀ ਪ੍ਰੋਫੈਸ਼ਨਲ ਲੈਵਲ ਤੇ।
ਅੱਛਾ ਜੀ।
ਤੇ ਉਹ ਅਸੀਂ ਵੀ ਸ਼ੌਂਕ ਨੂੰ ਹੀ ਕਰਦੇ ਹੁੰਦੇ ਹਾਂ, ਜਿੱਦਾਂ ਕਿ ਵੀਡੀਓ ਵੇਖੀ ਤੇ ਸਕੂਲ ਦੇ ਵਿੱਚ, ਘਰ ਦੇ ਵਿੱਚ ਅਸੀਂ ਪੰਜੇ ਲੜਾਉਂਦੇ ਹੁੰਦੇ ਸਾਂ। ਤੇ ਉਸ ਤੋਂ ਬਾਅਦ ਅਸੀਂ ਜਿੰਮ, ਆਪਣੇ ਸਾਡੇ ਸੀਨੀਅਰ ਭਰਾ ਸਨ ਜਿਹੜੇ, ਉਹਨਾਂ ਦੇ ਨਾਲ ਜਿਹੜੇ ਵੱਡੇ ਸਨ, ਅਸੀਂ ਉਹਨਾਂ ਦੇ ਨਾਲ ਜਿੰਮ ਸਟਾਰਟ ਕੀਤੀ।
ਹੂੰ
ਜਿੰਮ ਦੇ ਵਿੱਚ ਫਿਰ ਹੌਲੀ ਹੌਲੀ ਉੱਥੇ ਟੇਬਲ ਸੀ, ਪ੍ਰੈਕਟਿਸ ਕਰਨ ਲੱਗੇ ਤੇ ਪ੍ਰੈਕਟਿਸ ਦੇ ਵਿੱਚ ਵਧੀਆ ਖੇਡਣਾ ਸਟਾਰਟ ਕੀਤਾ। ਤੇ ਹਰਿਆਣੇ ਦੇ ਵਿੱਚ ਜਦੋਂ ਪਹਿਲਾ ਕੰਪੀਟੀਸ਼ਨ ਹੋਇਆ ਸੀ ਹਰਿਆਣਾ ਸਟੇਟ, ਮੈਂ ਦੋ ਹਜ਼ਾਰ ਸਤਾਰਾਂ 'ਚ ਖੇਡਿਆ ਸੀ ਪਹਿਲੀ ਸਟੇਟ ਹਰਿਆਣਾ।
ਹਾਂਜੀ
ਤੇ ਉਸ ਤੋਂ ਬਾਅਦ ਉਸ ਕੰਪੀਟੀਸ਼ਨ ਦੇ ਵਿੱਚ ਮੇਰਾ ਪੈਂਹਠ weight category ਦੇ ਵਿੱਚ ਮੇਰਾ ਗੋਲਡ ਮੈਡਲ ਆਇਆ ਸੀ। ਉਹਦੇ ਤੋਂ ਬੜਾ ਜ਼ਿਆਦਾ ਮੈਨੂੰ ਖੁਸ਼ੀ ਮਿਲੀ ਤੇ ਉਹ ਖੁਸ਼ੀ ਤੋਂ ਬਾਅਦ ਤੇ ਫਿਰ ਅਗਾਂਹ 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 ਸਟੈਪ ਬਾਈ ਸਟੈਪ ਚੱਲਦਾ ਰਿਹਾ। ਤੇ ਜੇ ਪ੍ਰੋਫੈਸ਼ਨਲ ਲੈਵਲ ਤੇ ਵੇਖੀਏ ਤੇ ਜਿਹੜੀ ਪ੍ਰੋ ਪੰਜਾ ਲੀਗ ਉਹ ਦੋ ਹਜ਼ਾਰ ਵੀਹ ਦੇ ਵਿੱਚ ਆਈ ਸੀ, ਔਰ ਉਸ ਤੋਂ ਪਹਿਲਾਂ ਦੂਜੀਆਂ ਫੈਡਰੇਸ਼ਨਾਂ ਸਨ, ਉਹ ਫੈਡਰੇਸ਼ਨਾਂ ਕੋਈ ਇੰਨਾ ਜ਼ਿਆਦਾ ਪਲੇਅਰਾਂ ਨੂੰ ਸਪੋਰਟ ਨਹੀਂ ਸਨ ਕਰਦੀਆਂ। ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਪ੍ਰੋ ਪੰਜਾ ਲੀਗ ਆਈ ਤੇ ਇਹਨਾਂ ਬਹੁਤ ਹੀ ਵੱਡੇ ਲੈਵਲ ਤੇ ਮੈਚ ਕਰਵਾਉਣੇ ਸਟਾਰਟ ਕੀਤੇ। ਔਰ ਉਸ ਤੋਂ ਬਾਅਦ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਪਹਿਲੀ ਵਾਰੀ ਜਿਹੜੀ ਲੀਗ ਹੈ ਸੋਨੀ ਸਪੋਰਟਸ ਥ੍ਰੀ ਦੇ ਵਿੱਚ ਉੱਤੇ ਤੇ ਉਹ ਚੱਲੀ ਸੀ। ਉਹਦੇ ਨਾਲ ਅਸੀਂ ਵੀ ਨਹੀਂ ਸੀ ਸੋਚਿਆ ਕਿ ਸਾਨੂੰ ਐਡਾ ਵੱਡਾ ਪਲੇਟਫਾਰਮ ਮਿਲੇਗਾ। ਤੇ ਅਸੀਂ ਪਿਛਲੀ ਵਾਰੀ ਰੋਹਤਕ ਰੋਡੀ ਫਰੈਂਚਾਈਜ਼ੀ ਵੱਲੋਂ ਖੇਡੇ ਸਾਂ, ਤੇ ਜਿੱਦਾਂ ਕਿ ਆਈ ਪੀ ਐਲ ਦੇ ਵਿੱਚ ਟੀਮਾਂ ਹੁੰਦੀਆਂ ਨੇ ਤੇ ਇਦਾਂ ਹੀ ਸਾਡੀ ਟੀਮ ਸੀ, ਛੇ ਟੀਮਾਂ ਸਨ ਤੇ ਅਸੀਂ ਰੋਹਤਕ ਟੀਮ ਦੇ ਵਿੱਚ ਸਾਂ।
ਹਾਂਜੀ
ਔਰ ਮੈਂ ਔਰ ਘਰ ਦੇ ਅਸੀਂ ਸੇਮ weight 'ਚ ਖੇਡਦੇ ਹਾਂ, ਨੱਬੇ ਕਿਲੋ 'ਚ ਖੇਡਦੇ ਹਾਂ ਤੇ ਅਸੀਂ ਇੱਕ ਹੀ ਟੀਮ 'ਚ ਖੇਡਦੇ ਹਾਂ।
ਹਾਂਜੀ ਹਾਂਜੀ।
ਤੇ ਹੁਣ ਇਸ ਵਾਰੀ ਅਸੀਂ ਸਾਡੀ ਲੀਗ ਹੈ, ਹੁਣ ਅਸੀਂ ਉਨੱਤੀ ਤਾਰੀਖ ਨੂੰ ਜਾਣਾ ਹੈ ਇੱਥੋਂ ਔਰ ਚਾਰ ਅਕਤੂਬਰ ਨੂੰ ਸਾਡੇ ਮੈਚ ਸਟਾਰਟ ਨੇ, ਜਿਹੜਾ ਸੈਕਿੰਡ ਸੀਜ਼ਨ ਪ੍ਰੋ ਪੰਜਾ ਲੀਗ ਦਾ ਹੈ। ਤੇ ਉਸ ਤੋਂ ਬਾਅਦ ਚਾਰ ਅਕਤੂਬਰ ਤੋਂ ਸਟਾਰਟ ਨੇ ਔਰ ਉੱਨੀ ਅਕਤੂਬਰ ਤੱਕ ਮੈਚ ਚੱਲਣੇ ਨੇ। ਤੇ ਸਭ ਤੋਂ ਪ੍ਰੋ ਪੰਜਾ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਪਲੇਅਰਾਂ ਨੂੰ ਇੰਨਾ ਜ਼ਿਆਦਾ ਸਪੋਰਟ ਕੀਤਾ, ਔਰ ਸੋਸ਼ਲ ਮੀਡੀਆ ਦਾ ਸੋਸ਼ਲ ਮੀਡੀਆ ਕਰਕੇ ਪਲੇਅਰ ਜਿਹੜੇ ਅੱਗੇ ਆਉਂਦੇ ਨੇ, ਕਿਉਂਕਿ ਜਿਹੜੀਆਂ ਗੌਰਮੈਂਟ ਨੇ, ਸਰਕਾਰਾਂ ਨੇ, ਉਹ ਪਲੇਅਰਾਂ ਨੂੰ ਸਪੋਰਟ ਨਹੀਂ ਕਰਦੀਆਂ। ਪਲੇਅਰਾਂ ਨੂੰ ਲੋਕਾਂ ਨੂੰ ਉਦੋਂ ਹੀ ਪਤਾ ਲੱਗਦਾ, ਗੌਰਮੈਂਟ ਉਦੋਂ ਸਪੋਰਟ ਕਰਦੀ ਜਦੋਂ ਵੱਡੇ ਲੈਵਲ ਤੇ, ਓਲੰਪਿਕ ਲੈਵਲ ਤੇ ਜਾਂ ਏਸ਼ੀਆ ਲੈਵਲ ਤੇ ਪਲੇਅਰਾਂ ਦਾ ਮੈਡਲ ਆਉਂਦਾ। ਛੋਟੇ ਲੈਵਲ ਤੇ ਗੌਰਮੈਂਟ ਹੋ ਗਈਆਂ ਜਾਂ ਦੂਜੀਆਂ ਹੋ ਗਈਆਂ, ਕੋਈ ਵੀ ਐਸੋਸੀਏਸ਼ਨਾਂ ਹੋ ਗਈਆਂ, ਉਹ ਸਪੋਰਟ ਨਹੀਂ ਕਰ ਰਹੀਆਂ। ਔਰ ਇਹ
ਕਿੰਨੀ ਕੁ ਮੁਸ਼ਕਲ ਕਰਨੀ ਪਈ ਭਾਜੀ ਤੁਹਾਨੂੰ ਇਹ ਗੇਮ ਸਿੱਖਣ ਨੂੰ? ਤੇ ਲੋਕ ਤਾਂ ਸੋਚਦੇ ਵੀ ਨਾਰਮਲ ਜੀ ਗੇਮ ਆ, ਪੰਜਾ ਲਵਾਤਾ ਬਸ ਠੀਕ ਹੈ, ਕੰਮ ਹੋ ਗਿਆ, ਵੀ ਬਾਂਹ 'ਚ ਜਾਨ ਹੈ ਬੰਦੇ ਦੇ, ਆਹ ਤਕੜਾ ਵੇ ਦੇਖਣ 'ਚ ਡੋਲੇ ਆ, ਜਾਂ ਉਦਾਂ ਮਾੜਾ ਮਾੜਾ ਬੰਦਾ ਤੇ ਇਹਨਾਂ ਪੰਜਾ ਲੱਗ ਜਾਊਗਾ।
ਇੱਧਰ ਆ ਜਾ।
ਪਰ ਕਿੱਦਾਂ ਭਾਜੀ, ਇਹ ਵੀ ਕੋਈ ਟੈਕਨੀਕ ਹੈ ਇਹਦੀ ਗੇਮ ਦੇ ਵਿੱਚ ਵੀ ਟੈਕਨੀਕ ਹੈਗੀ ਕਿ ਨਹੀਂ? ਕਿਉਂਕਿ ਲੋਕਾਂ ਵਾਸਤੇ ਤੇ ਆਮ ਗੱਲ ਆ।
ਵੇਖੋ, ਜਦੋਂ ਕਿ ਅਸੀਂ ਵੀ ਜਦੋਂ ਸਟਾਰਟ ਕੀਤਾ, ਇਹਨੇ ਸਾਨੂੰ ਵੀ ਆਮ ਲੱਗਦੀ ਹੁੰਦੀ ਸੀ।
ਹਾਂ,
ਜਦੋਂ ਅਸੀਂ ਆਰਮ ਰੈਸਲਿੰਗ ਦੇ ਵਿੱਚ ਡੀਪਲੀ ਗਏ, ਡੀਪਲੀ ਸੋਸ਼ਲ ਮੀਡੀਆ ਤੇ YouTube ਤੇ ਜਾ ਕੇ ਆਰਮ ਰੈਸਲਿੰਗ ਦੀਆਂ ਵੀਡੀਓ ਵੇਖੀਆਂ, ਫਿਰ ਆਪਣੇ ਆਪ ਨੂੰ ਜਦੋਂ ਟ੍ਰੇਨਿੰਗ ਕਰਨੀ ਸਟਾਰਟ ਕੀਤੀ, ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗਾ ਵੀ ਆਹ, ਕਿਉਂਕਿ ਇਹਦੇ ਵਿੱਚ ਜੇ ਵੇਖੀਏ ਕਿ ਇੱਦਾਂ ਸਾਰੇ ਹੱਥ ਦਾ ਮਤਲਬ ਫਿੰਗਰ ਤੋਂ ਲੈ ਕੇ ਆਪਣਾ ਫਿੰਗਰ ਦਾ, ਰਿਸਟ ਦਾ, ਸਾਰੀ ਆਰਮ ਦਾ, ਬਾਈਸੈਪਸ, ਟ੍ਰਾਈਸੈਪਸ, ਸ਼ੋਲਡਰ, ਬੈਕ ਦਾ ਸਾਰਾ ਜ਼ੋਰ ਲੱਗਦਾ ਹੁੰਦਾ, ਥਾਈ ਤੱਕ ਵੀ ਜ਼ੋਰ ਲੱਗਦਾ ਹੁੰਦਾ। ਇਹ ਵੇਖਣ ਦੇ ਵਿੱਚ ਇਹ ਕੋਈ ਸੋਚੇ ਨਾ ਵੀ ਇੱਥੋਂ ਇੱਦਾਂ ਹੀ ਲੈ ਕੇ ਜਾਣਾ।
ਮੈਂ ਪ੍ਰੈਕਟੀਕਲ ਦਿਖਾ ਦਈਏ ਭਾਜੀ, ਉੱਥੇ ਲਗਾ ਕੇ ਟੇਬਲ ਨੂੰ ਪ੍ਰੈਕਟੀਕਲ ਦਿਖਾ ਦੇਣਾ ਹਨਾ, ਥੋੜਾ ਜਿਹਾ ਉੱਥੇ ਲੈ ਚਲੋ ਤੇ ਪ੍ਰੈਕਟੀਕਲ ਕਰਕੇ ਦਿਖਾਉਂਦੇ ਆ ਤੁਹਾਨੂੰ ਕਿੱਥੇ ਪ੍ਰੈਕਟਿਸ ਹੁੰਦੀ ਆ, ਇਹਦੀ ਪ੍ਰੈਕਟਿਸ ਕਿੱਥੇ ਹੁੰਦੀ ਆ, ਕਿੱਦਾਂ ਸਿਸਟਮ ਬਣਦਾ, ਇਹ ਚੀਜ਼ਾਂ ਦੇ ਐਂਗਲ ਬਣੇ ਹੋਏ ਆ ਜਿੱਥੇ ਪ੍ਰੈਕਟਿਸ ਕੀਤੀ ਜਾਂਦੀ ਆ।
ਹਾਂਜੀ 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 ਚੱਲ ਚੁੱਪ
ਤੇ ਮਾੜਾ ਜਿਹਾ ਤੁਸੀਂ ਇੱਥੇ ਲਿਆ ਕੇ ਦਿਖਾ ਦਿਓ ਕਿ ਤੁਹਾਨੂੰ ਦਿਖਾਉਂਦੇ ਆ ਲਾਈਵ ਕਿਵੇਂ ਪ੍ਰੈਕਟਿਸ ਕਰਦੇ ਆ ਵੀਰ ਹਨਾ, ਜਿੰਮਾਂ ਦੇ ਵਿੱਚ ਕਿੱਦਾਂ ਪ੍ਰੈਕਟਿਸ ਕੀਤੀ ਜਾਂਦੀ ਹੈ, ਗੇਮ ਕੀ ਚੀਜ਼ ਆ, ਗੇਮ ਦੇ ਵਿੱਚ ਕਿੱਦਾਂ।
ਕਰ ਸੁਣੋ, ਚੱਲ ਤੂੰ ਕਰ ਕਰ ਚਲਾ
ਆ ਜਾਓ ਤੁਸੀਂ ਇੱਕ ਮਿੰਟ, ਹੁਣ ਤੁਹਾਨੂੰ ਸੈਟਅਪ ਕਰਕੇ ਪੂਰਾ ਦਿਖਾਉਂਦੇ ਆ ਪ੍ਰੈਕਟੀਕਲੀ ਜਿਹੜਾ ਚੱਲ ਰਿਹਾ ਇੱਥੇ, ਪ੍ਰੈਕਟੀਕਲੀ ਕਰਕੇ ਦਿਖਾਣਗੇ ਵੀਰ।
ਫਿੰਗਰ।
ਦੇਖੋ ਆ ਆਹ ਚੀਜ਼ ਹੁੰਦੀ ਆ ਜਿਵੇਂ ਕਿ ਇਹਨੂੰ, ਹਾਂਜੀ ਵੀਰ ਜੀ ਦੱਸੀ ਜਾਓ ਨਾਲ ਨਾਲ।
ਇਹ ਇਹਦੇ ਇਹਦੇ ਵਿੱਚ ਆਪਾਂ ਜਿਹੜੀ ਮੇਨ ਮੇਨ ਚੀਜ਼ਾਂ ਨੇ, ਮੇਨ ਮੇਨ ਚੀਜ਼ਾਂ ਆਪਾਂ ਸਭ ਨੂੰ ਦੱਸਦੇ ਹਾਂ ਕਿ ਇਹ ਜਿਹੜੀ ਇਹ ਫਿੰਗਰ ਪਾਵਰ ਲਈ ਹੁੰਦੀ ਹੈ, ਫਿੰਗਰ ਪਾਵਰ ਸਟਰੈਂਥ ਲਈ, ਫਿੰਗਰ ਦੀ ਸਟਰੈਂਥ ਵਧਾ ਵਧਾਉਣ ਲਈ ਔਰ ਪਾਵਰ ਵਧਾਉਣ ਲਈ ਇਹ ਆਪਾਂ ਫਿੰਗਰ ਲਈ ਯੂਜ਼ ਕਰਦੇ ਹਾਂ, ਠੀਕ ਹੈ।
ਹਾਂਜੀ,
ਔਰ ਇਸ ਤੋਂ ਬਾਅਦ ਆਪਾਂ ਅਗਲਾ ਚੀਜ਼ ਦਿਖਾਉਂਦੇ ਹਾਂ। ਆਹੋ ਕਪੀ।
ਤੁਸੀਂ ਦੇਖੋ ਇਹਦੇ ਵਿੱਚ ਹੁਣ ਆਹ ਚੀਜ਼ਾਂ ਭਾਜੀ, ਆਹ ਕੀ ਚੀਜ਼ ਹੁੰਦੀ ਹੈ ਦੱਸਿਓ ਮਾੜਾ ਜਿਹਾ।
ਇਹ ਭਾਜੀ ਇਹ ਇਹ ਚੀਜ਼ ਹੁੰਦੀ ਹੈ, ਵੇਖੋ ਜਿਹੜੇ ਆਪਣੀ ਇੱਥੇ ਫਿੰਗਰ ਆ ਗਈਆਂ, ਆ ਫਿੰਗਰ ਤੇ ਵੀ ਆਪਣੀ ਫਿੰਗਰ ਪਾਵਰ ਦੇ ਵਿੱਚ ਵੀ ਹੈਲਪ ਕਰਦੀ ਹੈ। ਔਰ ਜਦੋਂ ਆਪਾਂ ਇੱਥੋਂ ਪਕੜ ਕੇ ਹੈਵੀ weight ਹੁੰਦਾ, ਜਿੱਦਾਂ ਕਿ ਮੇਰਾ ਇਹਨੇ ਹੱਥ ਪਕੜਿਆ, ਮੈਨੂੰ ਇਹ ਇੱਕ ਹਿਸਾਬ ਦਾ ਕਿ ਇਹਨੇ ਇੱਧਰ ਨੂੰ ਲੈ ਕੇ ਜਾਣਾ ਹੈ।
ਬਿਲਕੁਲ,
ਤੇ ਜੇ ਆਪਾਂ ਟ੍ਰੇਨਿੰਗ ਕਰਾਂਗੇ ਨਾ, ਆਪਣੇ ਰਿਸਟ ਲਈ ਹੁੰਦੀ ਹੈ, ਤੇ ਜਦ ਆਪਾਂ ਟ੍ਰੇਨਿੰਗ ਕਰਦੇ ਪਏ ਇੱਧਰ ਇਸ ਤੋਂ ਇੱਧਰ ਆਪਣੇ ਐਂਗਲ ਲੈ ਕੇ ਜਾਂਦੇ ਕਿ ਇਦਾਂ ਹੀ ਹੈ, ਇਹ ਇਹ ਸੋਚਦਾ ਪਿਆ ਕਿ ਮੇਰਾ ਹੱਥ ਪਕੜ ਕੇ ਉੱਧਰ ਲੈ ਕੇ ਜਾਣਦੇ ਆ।
ਹਾਂ, ਅੱਛਾ ਜੀ।
ਹਾਂਜੀ, ਤੇ ਹੁਣ ਇਸ ਤੋਂ ਬਾਅਦ ਆਪਾਂ ਅਗਲੀ ਚੀਜ਼ ਵਿਖਾਵਾਂਗੇ। ਸਾਈਡ ਪ੍ਰੈਸ਼ਰ ਘੁਮਾ, ਟੇਬਲ ਘੁਮਾ ਥੋੜਾ।
ਤੁਸੀਂ ਦੇਖੋ, ਤੁਸੀਂ ਆਹ ਕੋਈ ਨਾਰਮਲ ਗੇਮ ਨਹੀਂ ਹੈਗੀ ਭਾਜੀ, ਪ੍ਰੈਕਟਿਸ ਕਿੰਨੀ ਕਰਨੀ ਪੈਂਦੀ ਹੈ ਇਹ ਦਿਖਾ ਰਿਹਾ ਆਪਾਂ ਤੁਹਾਨੂੰ ਵੀ ਕਿੱਦਾਂ ਬਾਂਹ ਸਟਰੋਂਗ ਕੀਤੀ ਜਾਂਦੀ ਹੈ। ਅੱਜ ਕੱਲ੍ਹ ਨੌਜਵਾਨਾਂ ਨੂੰ ਦੱਸਿਆ ਜਾ ਰਿਹਾ ਵੀ ਸਟਰੋਂਗ ਕਿੱਦਾਂ ਕਰ ਸਕਦੇ ਬਾਜੂ ਨੂੰ ਤੁਸੀਂ। ਕੀ ਬਾਤ ਹੈ, ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਵੀਰ।
ਇਹ ਸਾਈਡ ਹੋਰ। ਜੇ ਪ੍ਰੈਕਟਿਸ ਦੀ ਗੱਲ ਕਰੀਏ, ਪ੍ਰੈਕਟਿਸ ਸਾਨੂੰ ਅਸੀਂ ਮਾਰਨਿੰਗ ਢਾਈ ਤੋਂ ਤਿੰਨ ਘੰਟੇ ਅਸੀਂ ਮਾਰਨਿੰਗ ਵਰਕਆਊਟ ਕਰਦੇ ਹਾਂ, ਢਾਈ ਤੇ ਤਿੰਨ ਘੰਟੇ ਹੀ ਅਸੀਂ ਸ਼ਾਮ ਨੂੰ ਵਰਕਆਊਟ ਕਰਦੇ ਹਾਂ।
ਹਾਂਜੀ,
ਚਾਹੇ ਕੋਈ ਸੰਡੇ ਹੋਏ, ਚਾਹੇ ਸਾਡੀ ਕੋਈ ਫੰਕਸ਼ਨ ਹੋਏ, ਕੁਝ ਵੀ ਹੋਏ, ਅਸੀਂ ਅਬ ਸਭ ਕੁਝ ਛੱਡ ਕੇ ਅਸੀਂ ਜਿਮ ਆਉਣਾ ਹੀ ਆਉਣਾ ਇੱਕ ਨੰਬਰ ਥੱਲੇ।
ਬਾਕੀ ਕਾਰਜ ਵਿਰਕ ਨਾਲ ਵੀ ਗੱਲ ਕਰਾਂਗੇ ਵੀਰ ਜੀ, ਕਾਰਜ ਵਿਰਕ ਵੀ ਸਾਡੇ ਨਾਲ ਨੇ। ਵੀਰ ਜੀ ਨਾਲ ਤੁਸੀਂ ਦੱਸੋ ਕਿ ਕਿਵੇਂ ਕੀ ਕਿਹਾ ਜਾਂਦਾ ਇਹਨੂੰ, ਟੈਕਨੀਕਲੀ?
ਆ ਸਾਈਡ ਪ੍ਰੈਸ਼ਰ। ਸਾਈਡ ਪ੍ਰੈਸ਼ਰ
ਇਹਨੂੰ ਸਾਈਡ ਪ੍ਰੈਸ਼ਰ ਕਹਿੰਦੇ ਆ, ਜਿਵੇਂ ਵੀ ਇਹ ਆਪਣੇ 'ਚ ਇਹ ਸਾਈਡ ਪ੍ਰੈਸ਼ਰ 'ਚ ਆਪਣੀ ਪਾਵਰ ਹੋਣੀ ਬਹੁਤ ਜ਼ਰੂਰੀ ਆ।
ਹਾਂਜੀ,
ਠੀਕ ਆ, ਸਭ ਤੋਂ ਜ਼ਿਆਦਾ ਮਹੱਤਵ ਇਹਦਾ ਹੀ ਆ ਗੇਮ 'ਚ।
ਇੱਕ ਮਿੰਟ ਛੱਡੀ,
ਇਸ ਸਾਈਡ ਪ੍ਰੈਸ਼ਰ ਨਾਲ ਹੀ ਬੰਦਾ ਪਿੰਨ ਕਰ ਸਕਦਾ ਹੈ ਬੰਦੇ ਨੂੰ।
ਇੱਕ ਮਿੰਟ ਛੱਡ ਦੇ। ਹੁਣ ਜਿੱਦਾਂ ਕਿ ਵੇਖੋ ਕਿ ਇਹ ਇਹਨੇ ਆ ਪਕੜਿਆ ਸੀ, ਇਹ ਮੈਨੂੰ ਆ ਆ ਲੈ ਕੇ ਜਾਣ ਦਿਆ ਸੀ। ਇਹਨੂੰ ਆਪਾਂ ਸਾਈਡ ਪ੍ਰੈਸ਼ਰ ਕਹਿ ਦਿੰਦੇ ਆ।
ਅੱਛਾ ਜੀ।
ਇਹਦੇ ਵਿੱਚ ਰਿਸਟ ਦੀ ਤੇ ਦੂਜੀਆਂ ਚੀਜ਼ਾਂ ਦੀ ਬਜਾਏ ਆਪਣੀ ਇਹ ਤੋਂ ਫੋਰ ਆਰਮ ਦੀ ਸਾਰੀ ਦੀ ਪਾਵਰ ਲੱਗਦੀ ਏ ਕਿ ਇਹ ਮੈਨੂੰ ਜਿੱਦਾਂ ਕਿ ਆ ਪਕੜਿਆ ਸੀ, ਇਹਦੇ ਨਾਲ ਫੀਲ ਇਹ ਕਰਦਾ ਕਿ ਮੈਂ ਅਗਲੇ ਦਾ ਹੱਥ ਪਕੜਿਆ ਤੇ ਮੇਰੇ ਹੱਥ ਨੂੰ ਉਧਰ ਲੈ ਕੇ ਜਾਣ ਦਿਆ, ਵੀ ਆਪਣੇ ਵਿਨ ਕਰਨ ਲਈ ਆਪਣੇ ਸੈਂਟਰ ਤੋਂ ਇਸ ਸਾਈਡ।
ਭਾਜੀ, ਅਣਜਾਣ ਬੰਦਾ ਤਾਂ ਯੂਜ਼ ਤੇ ਨਾ ਗਲਤੀ ਕਰੇ ਘਰ ਦੇ ਪ੍ਰੈਕਟਿਸ ਕਰਕੇ, ਅਣਜਾਣ।
ਵੇਖੋ, ਜਿੰਨਾ ਚਿਰ ਕਿਸੇ ਵੀ ਚੀਜ਼ ਦੀ ਆਪਾਂ ਨੂੰ ਨੌਲੇਜ ਨਹੀਂ ਹੈ, ਉਹਨਾਂ ਨੌਲੇਜ ਤੋਂ ਬਿਨਾਂ ਆਪਾਂ ਨੂੰ ਇੰਜਰੀ ਹੋਣ ਦੇ ਜ਼ਿਆਦਾ ਚਾਂਸ ਹੁੰਦੇ ਨੇ, ਕਿਉਂਕਿ ਹੁਣ ਕੀ ਅਸੀਂ ਕਿੱਦਾਂ ਕਰਨਾ, ਅਸੀਂ ਵਾਰਮ ਪਹਿਲਾਂ ਸਟ੍ਰੈਚਿੰਗ ਕਰਨੀ, ਸਟ੍ਰੈਚਿੰਗ ਤੋਂ ਬਾਅਦ ਵਾਰਮ ਅਪ ਪ੍ਰੋਪਰ ਕਰਕੇ, ਔਰ ਅਸੀਂ ਢਾਈ ਕਿਲੋ ਤੋਂ ਸਟਾਰਟ ਕਰਨੇ, ਢਾਈ ਕਿਲੋ ਤੋਂ ਵਾਰਮ ਅਪ ਹੋਣਾ ਸਟਾਰਟ ਕਰਦੇ, ਫਿਰ ਹੌਲੀ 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 weight ਵਧਾਉਂਦੇ ਹਾਂ। ਲੋਕੀ ਕੀ ਗਲਤੀ ਕਰਦੇ ਨੇ, ਹੁਣ ਜੇ ਮੈਂ ਵੀ ਆ ਨਾ, ਮੈਂ ਭਾਵੇਂ ਪ੍ਰੋਫੈਸ਼ਨਲ ਪਲੇਅਰ ਆ, ਅਸੀਂ ਵੀ ਜੇ ਡਾਇਰੈਕਟ ਆ ਕੇ ਅਸੀਂ ਸਿੱਧਾ ਹੱਥ ਪਕੜ ਕੇ ਜ਼ੋਰ ਲਾਉਣ ਲੱਗ ਪਾਂਗੇ, ਪੰਜੇ ਲਾਉਣ ਲੱਗ ਪਾਂਗੇ ਜਾਂ ਹੈਵੀ ਟ੍ਰੇਨਿੰਗ ਕਰਾਂਗੇ, ਸਾਡੇ ਵੀ ਇੰਜਰੀ ਹੋਏਗੀ ਹੋਏਗੀ ਉਹਦੇ ਵਿੱਚ, ਕਿਉਂਕਿ ਜਿਹੜੀ ਆਪਣੀ ਬਾਜੂ ਹੁੰਦੀ ਉਹ ਠੰਡੀ ਪਈ ਹੁੰਦੀ ਹੈ, ਉਹ ਮਸਲ ਗਰਮ ਆਪਾਂ ਨੂੰ ਵਾਰਮ ਅਪ ਕਰਨਾ ਚਾਹੀਦਾ, ਗਰਮ ਕਰਨਾ ਚਾਹੀਦਾ। ਔਰ ਇਹ ਲਾਉਣ ਦਾ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਆਪਣੇ ਸ਼ੋਲਡਰ ਦੀ ਕੀ ਮੂਵਮੈਂਟ ਹੋਣੀ ਚਾਹੀਦੀ ਹੈ। ਇਹ ਨਾ ਹੋਏ ਆਪਣੀ ਬਾਂਹ ਇੱਥੇ ਵੀ, ਸ਼ੋਲਡਰ ਆਪਣਾ ਇੱਧਰ ਹੈ ਨਾ, ਉਹਦੇ ਵਿੱਚ ਵੀ ਆਪਣੇ ਇੰਜਰੀ ਦੇ ਚਾਂਸ ਹੁੰਦੇ ਨੇ। ਤੇ ਜਿਹੜੇ ਵੀ ਅਸੀਂ ਜਿਹੜੇ ਵੀ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਦੇ ਨੇ, ਕੋਈ ਵੀ ਟ੍ਰੇਨਿੰਗ ਬਾਰੇ ਪੁੱਛਦਾ, ਅਸੀਂ ਉਹਨਾਂ ਨੂੰ ਪ੍ਰੋਪਰ ਪ੍ਰੋਪਰ ਗਾਈਡ ਕਰਦੇ ਹਾਂ ਟ੍ਰੇਨਿੰਗ ਲਈ।
ਹਾਂਜੀ ਹਾਂਜੀ
ਅਸੀਂ ਕਿਸੇ ਤੋਂ ਕੋਈ ਚਾਰਜ ਨਹੀਂ ਲੈਂਦੇ, ਕਿਉਂਕਿ ਸਾਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਜੇ ਕੋਈ ਆਪਣਾ ਸਾਡਾ ਭੈਣ ਭਰਾ ਜੇ ਕੋਈ ਟ੍ਰੇਨਿੰਗ ਕਰੇ। ਤੇ ਉਸ ਤੋਂ ਬਾਅਦ ਆਪਣਾ ਅਸੀਂ ਸਭ ਨੂੰ ਸਭ ਦਾ ਰਿਪਲਾਈ ਕਰਦੇ ਹਾਂ। ਅਸੀਂ ਅੱਜ ਤੱਕ ਕਦੀ ਇਦਾਂ ਨਹੀਂ ਸੋਚਿਆ ਕਿ ਹਾਂ, ਅਸੀਂ ਪਲੇਅਰ ਵੱਡੇ ਬਣ ਗਏ ਤੇ ਅਸੀਂ ਕਿਸੇ ਨੂੰ ਪ੍ਰੈਕਟਿਸ ਨਹੀਂ ਦੱਸਣੀ।
ਉਹ ਪਲੇਅਰ ਬਣ ਗਏ ਵੱਡੇ। ਬਿਲਕੁਲ। ਕਾਰਜਵੀਰ ਜੀ, ਵੀਰ ਜੀ, ਤੁਸੀਂ, ਸੌਰੀ, ਜਿਵੇਂ ਆਪਾਂ ਗੱਲਬਾਤ ਕਰੀਏ, ਕਿੰਨੇ ਬੰਦਿਆਂ ਨੂੰ ਮਾਤ ਦਿੱਤੀ ਤੁਸੀਂ ਹੁਣ ਤੱਕ ਇਹ ਗੇਮ ਦੇ ਵਿੱਚ? ਮੈਂ ਦੇਖਿਆ ਜਦੋਂ ਤੁਸੀਂ ਉੱਥੇ ਜਦੋਂ ਕਿਸੇ ਨੂੰ ਹਰਾਉਂਦੇ ਹੋ, ਬੜਾ ਜੋਸ਼ ਹੁੰਦਾ ਤੁਹਾਡੇ ਵਿੱਚ, ਜਿਵੇਂ ਕਿ ਬੰਦੇ ਚਿਹਰੇ ਤੋਂ ਪਤਾ ਲੱਗਦਾ ਕਿ ਦੇਸੀ ਪਰਨੇ ਦੇ ਵਿੱਚ ਇੱਕ ਦੇਸੀ ਕਿਸਾਨ ਦਾ ਪੁੱਤ ਜਦੋਂ ਐਡੇ ਵੱਡੇ ਪਲੇਟਫਾਰਮ ਤੇ ਬਾਹਾਂ ਆਪਣੀ ਬਾਹਾਂ ਦੀ ਜਾਨ ਦਿਖਾਉਂਦਾ, ਤੇ ਪਰ ਕੀ ਕੀ ਕਹੋਗੇ ਉਸ ਚੀਜ਼ ਬਾਰੇ?
ਬਸ ਜੀ, ਮਹਾਰਾਜ ਦੀ ਕਿਰਪਾ ਆ, ਪ੍ਰਮਾਤਮਾ ਦਾ ਸਿਰ ਹੱਥ ਤੇ ਸਿਰ ਦੇ ਉੱਤੇ, ਤੇ ਇਸ ਕਰਕੇ ਬਸ ਫਤਿਹ ਹੁੰਦੀ ਆ।
ਹਾਂਜੀ,
ਤੇ ਬਸ ਥੋੜਾ ਜਿਹਾ ਦੋ ਹਜ਼ਾਰ ਤੇਈ ਦੇ ਵਿੱਚ ਮੈਨੂੰ ਸ਼ੋਲਡਰ ਇੰਜਰੀ ਆ ਗਈ ਸੀ, ਬਸ ਉਹ ਸਾਲ ਥੋੜਾ ਮੇਰਾ ਐਵੇਂ ਹੀ ਗਿਆ।
ਓਕੇ।
ਬਾਕੀ ਹਰ ਥਾਂ ਜਿੱਥੇ ਜਿੱਤੇ ਆ ਉੱਥੇ ਫਤਿਹ ਹੀ ਆ। Gold second, gold second, champion ਹੀ ਰਹੇ ਆ ਆਪਾਂ।
ਪਰ ਜਦੋਂ ਭਾਜੀ ਜਦੋਂ ਸਾਹਮਣੇ ਵਾਲਾ ਜਿਹੜਾ ਬੰਦਾ ਹੁੰਦਾ, ਜਿਹੜਾ ਤੁਹਾਡੇ ਸਾਹਮਣੇ ਹੁੰਦਾ, ਉਹਦੇ ਉਹਦਾ ਤੁਸੀਂ ਕੀ ਨੋਟ ਕਰਦੇ ਵੀ ਆ ਬੰਦੇ ਨੂੰ ਮੈਂ ਹਰਾਉਣ ਵਾਸਤੇ ਕੀ ਇਹੋ ਜਿਹਾ?
ਨਹੀਂ ਨਹੀਂ, ਸਾਡੇ ਸਾਡੇ ਮਨ 'ਚ ਐਵੇਂ ਦੀ ਕੋਈ ਚੀਜ਼ ਨਹੀਂ ਹੁੰਦੀ ਹਨਾ। ਉਹ ਵੀ ਇੱਕ ਆਮ ਪਲੇਅਰ ਆ, ਅਸੀਂ ਵੀ ਇੱਕ ਆਮ ਪਲੇਅਰ ਆ। ਉਹ ਵੀ ਟ੍ਰੇਨਿੰਗ ਕਰਦਾ, ਅਸੀਂ ਵੀ ਟ੍ਰੇਨਿੰਗ ਕਰਦੇ ਆ।
ਹਾਂ
ਜਿਹੜਾ ਅੱਗੋਂ ਥੋੜਾ ਬਹੁਤਾ ਉਹ ਕਰਦਾ ਆ ਜਾਂ ਉਹਨੇ ਪਹਿਲਾਂ ਕੁਝ ਬੋਲਿਆ ਹੁੰਦਾ ਆ, ਫਿਰ ਮਨ 'ਚ ਗੁੱਸਾ ਤੇ ਹੁੰਦਾ ਹੀ ਆ ਉਹਦੇ ਬਾਰੇ।
ਹਾਂਜੀ।
ਫਿਰ ਇਸ ਕਰਕੇ ਉਹ ਅੰਦਰੋਂ ਹੀ ਕੋਈ ਐਵੇਂ ਦੀ ਫੀਲਿੰਗ ਨਿਕਲਦੀ ਏ ਵੀ ਅਸੀਂ ਵੀ ਐਵੇਂ ਜਿਤਾਈਏ ਉਹ ਬੰਦੇ ਨੂੰ।
ਪਰ ਭਾਜੀ, ਮੈਂ ਜਦੋਂ ਤੁਹਾਡੀ ਵੀਡੀਓਜ਼ ਦੇਖਦੇ ਆ ਆਪਾਂ ਦੋਨਾਂ ਦੇ ਵੀਰ, ਜਦੋਂ ਤੁਸੀਂ ਜਿੱਤ ਕੇ ਮੰਨ ਲਓ ਕਿ ਇੱਕ ਜੋਸ਼ ਨਾਲ ਜਿੱਤਦੇ ਹੋ ਪੂਰਾ ਨਾ, ਵੀ ਪਤਾ ਲੱਗਦਾ ਵੀ ਪਤਾ ਲੱਗਦਾ ਵੀ ਸਰਦਾਰ ਬੰਦੇ ਨੇ ਕਿਸੇ ਨੂੰ ਹਰਾਇਆ, ਵੀ ਇੱਕ ਇੱਕ ਰੋਬ ਹੁੰਦਾ ਫੇਸ ਤੇ, ਕੋਈ ਇੰਪ੍ਰੈਸ਼ਨ ਹੀ ਕੁਝ ਅਲੱਗ ਤਰ੍ਹਾਂ ਦੇ ਹੁੰਦੇ ਭਾਜੀ।
ਹਾਂਜੀ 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 ਜਦੋਂ ਭਾਜੀ ਬੰਦੇ ਨੇ ਦਿਨ ਰਾਤ ਮਿਹਨਤ ਕੀਤੀ ਹੁੰਦੀ ਆ, ਜਦੋਂ ਬੰਦਾ ਜਿੱਤਦਾ ਆ ਹਨਾ, ਸੌ ਦੇ ਵਿੱਚੋਂ ਇੱਕ ਬੰਦਾ ਜਦੋਂ ਨਿਕਲਦਾ, ਉਹਨੂੰ ਖੁਸ਼ੀ ਤੇ ਭਾਜੀ ਹੁੰਦੀ ਹੋਈ ਆ।
ਬਿਲਕੁਲ।
ਆਹ ਤੇ ਕਈ ਲੋਕ
ਬਾਕੀ ਟੈਟੂ ਬਣਾਉਣ ਦਾ ਕੀ ਚੱਕਰ ਹੈ ਭਾਜੀ? ਮੈਂ ਤੁਹਾਡੇ ਸ਼ੇਰ ਦੇਖ ਰਿਹਾ ਭਾਜੀ ਦੇ, ਹਰੀ ਸਿੰਘ ਨਲੂਆ ਬਣਿਆ, ਦਿਖਾ ਦਿਓ ਮਾੜਾ ਜਿਹਾ, ਮੈਂ ਦਿਖਾ ਦਾਂ।
ਬਸ ਭਾਜੀ,
ਭਾਜੀ ਤੁਸੀਂ ਹਰੀ ਸਿੰਘ ਨਲੂਆ ਬਣਾਇਆ, ਤੁਸੀਂ ਸ਼ੇਰ ਬਣਾਇਆ, ਇਹਦਾ ਕਾਰਨ ਕੀ ਹੈ? ਬਾਹਾਂ ਦੇ ਆਦਰ ਆ ਦੇਖੋ ਭਾਈ, ਕੀ ਬਾਤ ਹੈ। ਜੇ ਟੈਟੂ ਦੇਖੋ ਤੁਸੀਂ,
ਕੋਈ ਕਿਸੇ ਕੋ ਰਾਏ ਨਾ ਦੇ ਜੋ ਲੈ ਹੈ ਨਿਜ ਬਲ।
ਨਾ ਦੇ ਹੈ ਜੋ ਲੈ ਹੈ ਨਿਜਬਲ ਸੇ ਲੈ ਹੈ। ਬਾਕੀ ਦੇਖੋ ਤੁਸੀਂ, ਕੀ ਬਾਤ ਹੈ, ਨਾ ਬਾਹਾਂ ਦੇ ਵਿੱਚ ਵੀ ਗੁਰੂ ਸਾਹਿਬ ਦੀ ਕਿਰਪਾ ਹਨਾ। ਤੇ ਕੀ ਕਹਿਣਾ ਚਾਹੋ ਟੈਟੂ ਬਣਾਉਣ ਦਾ, ਇਹ ਟੈਟੂ ਬਣਾਉਣ ਦਾ ਕਾਰਨ ਕੀ ਸੀ ਭਾਜੀ?
ਬਸ ਭਾਜੀ ਸ਼ੌਂਕ ਸੀ ਟੈਟੂ ਬਣਾਉਣ ਦਾ।
ਅੱਛਾ, ਸ਼ੌਂਕ।
ਹਾਂਜੀ, ਤੇ ਕੁਛ
ਬਸ ਕੋਈ ਕਾਰਨ ਵੀ ਹੁੰਦਾ ਮਨ 'ਚ ਵੀ ਆਹ ਚੀਜ਼ ਸਾਡੇ ਲਈ ਹਿੰਮਤ ਦਲੇਰੀ ਦੀ ਉਹ ਚੀਜ਼ ਹੁੰਦੀ ਮਨ 'ਚ ਨਾ, ਵੀ ਸਾਡੇ ਜਿਹੜਾ ਸ਼ਬਦ ਨੇ ਜਾਂ ਇਹ ਚੀਜ਼ਾਂ ਨੇ ਸਾਡੇ ਇਤਿਹਾਸ ਤੋਂ ਰਿਲੇਟਡ ਨੇ।
ਬਸ ਬਸ
ਇਹ ਭਾਜੀ ਜਿੱਦਾਂ ਵੇਖੋ, ਸਾਨੂੰ ਸਾਰੇ ਆਂਦੇ ਸੀ ਕਿ ਤੁਸੀਂ ਟੈਟੂ ਬਣਵਾਓ ਹਨਾ, ਤੇ ਟੈਟੂ ਦੇ ਵਿੱਚ ਸਾਡਾ ਇਹ ਸੀ,
ਹਾਂਜੀ ਹਾਂ, ਬਿਲਕੁਲ ਬਿਲਕੁਲ ਠੀਕ ਹੈ, ਠੀਕ ਹੈ।
ਸਾਨੂੰ ਜਿੱਦਾਂ ਕਿ ਸਾਰਿਆਂ ਦੇ ਟੈਟੂ ਬਣਵਾਓ ਵੀ ਤੁਸੀਂ ਬਹੁਤ ਸਟਰੋਂਗ ਹੋ, ਟੈਟੂ ਬਣਵਾਉਣਾ ਚਾਹੀਦਾ।
ਹਾਂਜੀ,
ਤੇ ਹੁਣ ਲੋਕੀ ਸਿੰਗਰਾਂ ਦੇ ਬਣਵਾਉਂਦੇ ਨੇ, ਕਿਸੇ ਦੇ ਵੀ ਕੁਝ ਵੀ ਬਣਾ ਲੈਂਦੇ ਨੇ ਹਨਾ। ਤੇ ਅਸੀਂ ਸੋਚਿਆ ਵੀ ਅਸੀਂ ਆਪਣੇ ਵਿਰਾਸਤ ਦੇ ਵਿੱਚ ਜੋ ਸਾਡੇ ਸ਼ਹੀਦਾਂ ਨੇ ਜਾਂ ਸਾਡੇ ਯੋਧਿਆਂ ਨੇ ਕੀਤਾ, ਤੇ ਅਸੀਂ ਸਾਨੂੰ ਉਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ, ਜਿਹਨੂੰ ਵੇਖ ਕੇ ਸਾਨੂੰ ਆਪਣੇ ਆਪ ਦੇ ਵਿੱਚ ਜਨੂੰਨ ਆਏ।
ਹਾਂ ਹਾਂ ਹਾਂ।
ਹੁਣ ਜਿੱਦਾਂ ਕਿ ਮੇਰਾ ਟੈਟੂ ਬਣਿਆ ਤੇ ਹੁਣ ਮੇਰੇ ਦਿਮਾਗ 'ਚ ਰਹਿੰਦਾ ਕਿ ਆਪਣਾ ਮੈਂ ਟੈਟੂ ਬਣਵਾਇਆ, ਮੈਂ ਉਸ ਉਸ ਚੀਜ਼ ਨਾਲ ਪ੍ਰੈਕਟਿਸ ਵੀ ਜ਼ਿਆਦਾ ਕਰਾਂਗਾ ਕਿ ਮਹਾਰਾਜ ਮੇਰੀ ਇੱਜ਼ਤ ਰੱਖੇ ਹਨਾ,
ਤੇ ਮਾੜੇ ਕੰਮ ਵਾਲੇ ਵੀ ਨਹੀਂ ਜਾਣਾ ਹਨਾ
ਤੇ ਮਾੜੇ ਕੰਮਾਂ ਤੋਂ ਵੀ ਭਾਜੀ ਦੂਰ ਰਹਾਂਗੇ ਅਸੀਂ।
ਮਾੜੇ ਕੰਮ ਵੱਲ ਵੀ ਨਹੀਂ ਜਾਵਾਂਗੇ। ਔਰ ਉਸ ਤੋਂ ਬਾਅਦ ਜਦੋਂ ਅਸੀਂ ਖੇਡਦੇ ਹਾਂ, ਖੇਡਦੇ ਟਾਈਮ ਜਦੋਂ ਆਪਾਂ ਆਪਣੀ ਟੀ-ਸ਼ਰਟ ਉੱਤੇ ਹੁੰਦੀ ਹੈ ਤੇ ਜਦੋਂ ਆਪਾਂ ਵੇਖਦੇ ਹਾਂ ਤੇ ਫਿਰ ਆਪਣੇ ਆਪ ਨੂੰ ਅੰਦਰੋਂ ਹੀ ਜਨੂੰਨ ਐਵੇਂ ਦਾ ਹੁੰਦਾ ਕਿ ਇੱਕ ਜਿੱਦਾਂ ਉੱਦਾਂ ਹੁੰਦਾ ਕੋਈ ਚੀਜ਼ਾਂ ਖਾ ਪੀ ਕੇ ਕਰਦੇ ਨੇ, ਸਾਨੂੰ ਅੰਦਰੋਂ ਹੀ ਜਨੂੰਨ ਇੱਦਾਂ ਦਾ ਹੁੰਦਾ ਕਿ ਅਗਲੇ ਬੰਦੇ ਨੂੰ, ਪਲੇਅਰ ਨੂੰ ਵੇਖ ਕੇ ਡਰ ਲੱਗ ਪੈਂਦਾ।
ਯਾਦ।
ਤੇ ਅਸੀਂ ਕਿਸੇ ਵੀ ਕੰਪੀਟੀਸ਼ਨ ਦੇ ਵਿੱਚ ਕਈ ਵਾਰੀ ਨਹੀਂ ਜਾਂਦੇ ਤੇ ਹਰ ਇੱਕ ਥਾਂ 'ਤੇ ਇਹ ਪੁੱਛਦੇ ਨੇ ਵੀ ਅਰਸ਼ ਤੇ ਕਾਰਜ ਆਏ ਨੇ ਜਾਂ ਨਹੀਂ ਆਏ। ਤੇ
ਹਾਂ, ਕਿਉਂਕਿ ਤੁਸੀਂ ਇਸ ਕੰਪੀਟੀਸ਼ਨ ਦੇ ਮੇਨ ਪਰਸਨ ਹੋ ਰਹੇ ਹੋ, ਹਰਿਆਣੇ ਦੇ ਵਿੱਚ ਤੁਸੀਂ ਨਾਮ ਕਮਾਇਆ ਹਨਾ ਭਾਜੀ, ਤੇ ਹਰ ਕੋਈ ਬੰਦਾ ਯਾਦ ਕਰਦਾ ਵੀ ਆਹ ਦੋ ਪਰਸਨ ਆਏ ਕਿ ਨਹੀਂ ਪਹਿਲਾਂ ਹਨਾ,
ਜੀ ਭਾਜੀ।
ਹਾਂਜੀ ਹਾਂਜੀ ਉਹ
ਕਿਤੇ ਵੀ ਆਏ ਕੋਈ।
ਕੁਛ ਭਾਜੀ ਪਤਾ ਕੀ ਆ, ਸਾਡਾ ਨੇਚਰ ਵੀ ਐਵੇਂ ਦਾ ਆ, ਜਿਹਦੇ ਨਾਲ ਅਸੀਂ ਮਿਲਣਾ ਉਹਨੂੰ ਖੁਸ਼ ਹੋ ਕੇ ਮਿਲਣਾ ਆ ਤੇ ਗਲੇ ਲੱਗ ਕੇ ਮਿਲਣਾ ਆ।
ਅੱਛਾ
ਇਸ ਕਰਕੇ ਕਈ ਬੰਦੇ ਇਹ ਵੀ ਆਂਦੇ ਨੇ ਵੀ ਉਹ ਬੰਦੇ ਨਹੀਂ ਆਏ ਵੀ, ਕਈ ਤੇ ਭਾਜੀ ਆਉਂਦੇ ਹੀ ਇਸ ਕਰਕੇ।
ਅੱਛਾ,
ਹੁਣ ਪੰਜਾਬ ਦੇ ਕਈ ਮੁੰਡੇ ਨੇ ਆਂਦੇ ਨੇ, ਅਸੀਂ ਤੁਹਾਡੇ ਕਰਕੇ ਖੇਡਣ ਹੁੰਦੇ ਆ ਵੀ ਸਾਨੂੰ ਬਹੁਤ ਵਧੀਆ ਲੱਗਦਾ ਵੀ ਤੁਸੀਂ ਹਰਿਆਣੇ ਤੇ ਹੁੰਦੇ ਹੋ।
ਬਿਲਕੁਲ।
ਹੁਣ ਅਸੀਂ ਦਰਬਾਰ ਸਾਹਿਬ ਜਾਂਦੇ ਆ ਮੱਸਿਆ ਤੇ, ਮੈਨੂੰ ਇੱਕ ਸਾਲ ਹੋ ਗਿਆ ਜਾਂਦੇ ਨੂੰ, ਅਰਸ਼ ਵੀ ਜਾਂਦਾ, ਸਿਕੰਦਰ ਵੀ ਜਾਂਦਾ ਹੁਣ ਹਨਾ।
ਹਾਂਜੀ, ਅੱਛਾ,
ਤੇ ਉਹ ਬੰਦਿਆਂ ਨੂੰ ਨਾਲੇ ਉਹ ਸਾਨੂੰ ਸਪੈਸ਼ਲ ਮਿਲਣ ਹੁੰਦੇ ਨੇ ਵੀ ਤੁਸੀਂ ਹੁੰਦੇ ਹੋ, ਸਾਨੂੰ ਬੜੀ ਜ਼ਿਆਦਾ ਖੁਸ਼ੀ ਹੁੰਦੀ ਹੈ।
ਪੰਜਾਬ 'ਚ ਇੰਨਾ ਪਿਆਰ ਹੈ ਤੁਹਾਡਾ ਹਨਾ।
ਹਾਂਜੀ, ਅੰਮ੍ਰਿਤਸਰ, ਲੁਧਿਆਣਾ, ਜਲੰਧਰ ਦੇ ਬਹੁਤ ਭਰਾ ਨੇ ਜਿਹੜੇ ਸਾਨੂੰ ਮਿਲਦੇ ਨੇ।
ਔਰ ਭਾਜੀ ਜਿਹੜੇ ਨਸ਼ੇ ਨਸ਼ਿਆਂ ਲੱਗ ਗਿਆ ਨੌਜਵਾਨ ਆਪਣੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਅੱਜ ਦੇ ਨੌਜਵਾਨ ਵੀ ਨਾਮ ਕਿਸ ਚੀਜ਼ ਕਮਾਇਆ ਜਾ ਸਕਦਾ, ਜਾਂ ਬਦਮਾਸ਼ੀ ਜਾਂ ਗਲਤ ਕੰਮ ਕਰਦੇ ਬੰਦੇ ਜ਼ਿਆਦਾਤਰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ ਆ ਵੇਖੋ ਅੱਜ ਦੇ ਟਾਈਮ ਦੇ ਵਿੱਚ ਜੇ ਨਸ਼ੇ ਦੀ ਗੱਲ ਕਰੀਏ ਜਾਂ ਆਪਣੇ ਪੰਜਾਬੀਆਂ ਦੇ ਜਿਹੜੇ ਸਿੱਖਾਂ ਦੇ ਮੁੰਡੇ ਨੇ ਉਹ ਜਾਂ ਫੋਰਨ ਨੇ ਤੇ ਜਾਂ ਆਪਣਾ ਨਸ਼ੇ ਦੇ ਵਿੱਚ ਨੇ, ਤੇ ਜਿਹੜੇ ਸਪੋਰਟਸ ਲਾਈਨ ਦੇ ਵਿੱਚ ਨੇ ਉਹ ਬਹੁਤ ਘੱਟ ਨੇ, ਠੀਕ ਹੈ।
ਹਾਂ, ਬਹੁਤ ਘੱਟ।
ਔਰ ਉਸ ਤੋਂ ਬਾਅਦ ਚਲੋ ਕੁਛ ਸਰਕਾਰਾਂ ਦਾ ਹੈ, ਕੁਛ ਉੱਦਾਂ ਦਾ ਰੋਲ ਹੈ ਹਨਾ। ਤੇ ਵੇਖੋ ਹੁਣ ਸਾਰੀ ਜਗ੍ਹਾ ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਹਨਾ।
ਬਿਲਕੁਲ।
ਤੇ ਜਦੋਂ ਅਸੀਂ ਵੀ ਹੁਣ I think ਕੀ ਪਤਾ ਜਦੋਂ ਸਾਨੂੰ ਵੀ ਜਦੋਂ ਅਸੀਂ ਖੇਡਦੇ ਹਾਂ ਔਰ ਸਾਨੂੰ ਲੋਕੀ ਮੈਸੇਜ ਕਰਦੇ ਨੇ, ਅਸੀਂ ਭਾਜੀ ਤੁਹਾਡੇ ਵੱਲੋਂ ਵੇਖ ਕੇ ਗੇਮ ਸਟਾਰਟ ਕੀਤੀ ਹਨਾ, ਅਸੀਂ ਵੀ ਆਪਣੇ ਬੱਚਿਆਂ ਨੂੰ ਇੱਦਾਂ ਹੀ ਬਣਾਉਣਾ ਜਿਵੇਂ ਤੁਸੀਂ ਜਿੰਮ ਕਰਦੇ ਹੋ, ਤੁਹਾਡੇ ਵਾਂਗੂ ਸਟਰੋਂਗ ਬਣਾਉਣਾ ਹੈ। ਤੇ ਉਹ ਚੀਜ਼ ਨੂੰ ਸੋਚ ਕੇ ਮਤਲਬ ਜਦੋਂ ਆਪਣੇ ਆਪ ਨੂੰ ਸਾਨੂੰ ਕਹਿੰਦੇ ਨੇ ਤੇ ਬੜਾ ਹੌਸਲਾ ਮਿਲਦਾ ਹੈ। ਤੇ ਅਸੀਂ ਸੋਚਦੇ ਹਾਂ ਕੀ ਪਤਾ ਅਸੀਂ ਇਹ ਤੋਂ ਪਹਿਲਾਂ ਗੇਮ ਛੱਡ ਦਿੰਦੇ, ਜਦੋਂ ਆਹ ਚੀਜ਼ਾਂ ਲੋਕੀ ਕਹਿੰਦੇ ਨੇ ਨਾ ਤੇ ਫਿਰ ਸਾਡਾ ਹੋਰ ਜ਼ਿਆਦਾ ਵਰਕਆਊਟ ਕਰਨ ਦਾ, ਮਿਹਨਤ ਕਰਨ ਦਾ ਦਿਲ ਕਰਦਾ। ਨਸ਼ਿਆਂ ਦੇ ਵਿੱਚ ਵੇਖੋ, ਨਸ਼ੇ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਹੋ ਗਏ ਨੇ ਤੇ ਅਸੀਂ ਇਸ ਕਰਕੇ ਕੋਸ਼ਿਸ਼ ਕਰਦੇ ਹਾਂ ਪਿਆ ਦੁਬਾਰਾ ਤੋਂ ਦੁਬਾਰਾ ਛੋਟੇ ਛੋਟੇ ਕੰਪੀਟੀਸ਼ਨ ਕਰਾਉਣ ਦੀ, ਜਾਂ ਸਾਰੇ ਜਿਹੜੇ ਹੁਣ ਤੁਸੀਂ ਪਿੱਛੇ ਵੇਖ ਸਕਦੇ ਹੋ, ਹੁਣ ਛੋਟੇ ਛੋਟੇ ਇਹ ਛੋਟੇ ਛੋਟੇ ਬੱਚੇ ਨੇ, ਸਕੂਲ ਦੇ ਬੱਚੇ ਨੇ
ਆ ਨੌਜਵਾਨ ਖੜੇ ਆ।
ਇੰਨੇ ਬੱਚੇ ਇੰਨੇ ਬੱਚੇ ਭਾਜੀ ਸਾਡੇ ਕੋਲ ਹੋਰ ਵੀ ਹੁੰਦੇ ਆ ਸ਼ਾਮ ਨੂੰ ਛੇ ਤੋਂ ਸੱਤ ਵਜੇ, ਤੇ ਜਿਹੜੇ ਸਕੂਲ ਹੁੰਦੇ ਆ ਸ਼ਾਮ ਨੂੰ ਅਸੀਂ ਸਪੈਸ਼ਲ ਟ੍ਰੇਨਿੰਗ ਕਰਾਉਣ ਲਈ ਹੁੰਦੇ ਆ ਉਹਨਾਂ ਨੂੰ।
ਹਨਾ, ਜਿਹੜੇ ਸਕੂਲਾਂ ਦੇ ਸਕੂਲ ਦੇ ਵਿੱਚ ਪੜ੍ਹਦੇ ਨੇ। ਹੁਣ ਜਿਹੜੇ ਸਕੂਲ ਦੇ ਬੱਚੇ ਨੇ ਉਹ ਸ਼ਾਮ ਦੇ ਟਾਈਮ ਆਉਂਦੇ ਨੇ, ਜਿਵੇਂ ਇਹ ਕਈ ਬੱਚਿਆਂ ਨੇ ਦੇ ਵਿੱਚੋਂ ਪਲੱਸ ਟੂ ਕਰ ਲਈ ਪਾਸ, ਤੇ ਸਾਡੇ ਨਾਲ ਜਿਹੜੇ ਛੋਟੇ ਬੱਚੇ ਹੁੰਦੇ ਨੇ ਤੇ ਉਹ ਆਉਂਦੇ ਨੇ ਵੀ ਜਦੋਂ ਅਸੀਂ ਤੁਹਾਨੂੰ ਵੇਖ ਕੇ ਗੇਮ ਸਟਾਰਟ ਕੀਤੀ ਸਾਡਾ ਦਿਲ ਕਰਦਾ ਹੈ, ਬਹੁਤ ਮੈਸੇਜ ਵੀ ਆਉਂਦੇ ਨੇ।
ਹਾਂਜੀ ਕਰੋ
ਤੇ ਅਸੀਂ ਕਦੀ ਹੁਣ ਜਿੱਦਾਂ ਅਸੀਂ ਪ੍ਰੈਕਟਿਸ ਕਰਦੇ ਅਸੀਂ ਉੱਦਾਂ ਹੀ ਸੇਮ ਸਾਡੇ ਆਪਣੇ ਛੋਟੇ ਭਰਾਵਾਂ ਨੂੰ ਕਰਾਉਂਦੇ ਹਾਂ, ਤੇ ਜਦੋਂ ਇਹ ਵੀ ਜਿੱਤਦੇ ਨੇ ਤੇ ਸਾਡੀ ਵੀ ਰਿਸਪੈਕਟ ਬਣਦੀ ਹੈ, ਤੇ ਉਸ ਤੋਂ ਬਾਅਦ ਸਾਡਾ ਵੀ ਨਾਮ ਬਣਦਾ। ਤੇ ਸਾਡਾ ਇਹ ਹੁੰਦਾ ਕਿ ਬੱਚੇ ਗਲਤ ਕੰਮਾਂ ਵਾਲੇ ਪਾਸੇ ਜਾਣ ਦੀ ਬਜਾਏ ਆਪ ਨਸ਼ਿਆਂ ਤੋਂ ਦੂਰ ਜਾਣ ਦੀ, ਨਸ਼ਿਆਂ ਤੋਂ ਦੂਰ ਰਹਿਣ ਔਰ ਜਿੰਮ ਦੇ ਵਿੱਚ ਹੁਣ ਆਪਣਾ ਸਰੀਰ ਜਿਹੜਾ ਅਸਲੀ ਘਰ ਏ, ਇਹ ਬੰਦੇ ਦਾ ਸਰੀਰ ਏ। ਹੁਣ ਬੰਦਾ ਵੇਖੋ ਕੋਠੀਆਂ ਬਣਾ ਲੈਂਦਾ, ਗੱਡੀਆਂ ਲੈ ਲੈਂਦਾ, ਸਭ ਕੁਝ ਕਰ ਲੈਂਦਾ, ਵੇਖੋ ਪੈਸਾ ਤਾਂ ਹੀ ਕਮਾ ਸਕਦਾ, ਪੈਸਾ ਬੰਦਾ ਜਦੋਂ ਮਰਜ਼ੀ ਕਮਾ ਸਕਦਾ ਜਦੋਂ ਆਪਣਾ ਸਰੀਰ ਸਹੀ ਹੋਏਗਾ। ਹੁਣ ਆਪਣਾ ਕਈਆਂ ਦੇ ਕੋਲ ਪੈਸਾ ਇੰਨਾ ਪਿਆ ਹੁੰਦਾ ਜਿਹੜਾ ਸਰੀਰ ਦੇ ਵਿੱਚ ਹੁਣ ਲੋਕੀ ਏਡੇ ਏਡੇ ਮੋਟੇ ਨੇ ਜਾਂ ਘਰ ਬੈਠੇ ਨੇ, ਕੋਈ ਚੀਜ਼ ਖਾ ਨਹੀਂ ਸਕਦੇ, ਪੀ ਨਹੀਂ ਸਕਦੇ ਨਾ, ਲੋਕਾਂ ਨੂੰ ਇੰਨੀਆਂ ਬਿਮਾਰੀਆਂ ਲੱਗੀਆਂ ਨੇ। ਤੇ ਮੇਰੇ ਅਕੋਰਡਿੰਗ ਵੇਖੋ ਜੇ ਕਿਸੇ ਨੇ ਗੇਮ ਕਰਨੀ ਹੈ ਤਾਂ ਬਹੁਤ ਵਧੀਆ ਗੱਲ ਹੈ, ਚੰਗੀ ਗੱਲ ਹੈ। ਜੇ ਕਿਸੇ ਨੇ ਗੇਮ ਨਹੀਂ ਕਰਨੀ ਫਿਰ ਵੀ ਉਹ ਉਹਨੂੰ ਜਿੰਮ ਆਉਣਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿਣ, ਆਪਣੀ ਸਿਹਤ ਦਾ ਧਿਆਨ ਰੱਖਣ। ਅਸੀਂ ਕਿਸੇ ਵੀ ਕਿਸੇ ਵੀ ਪਲੇਅਰ ਨੂੰ, ਭਰਾ ਨੂੰ, ਭੈਣ ਨੂੰ, ਕਿਸੇ ਨੂੰ ਵੀ ਕਿਸੇ ਚੀਜ਼ ਦੀ ਵੀ ਹੈਲਪ ਚਾਹੀਦੀ ਹੋਏ ਜਿੰਮ ਰਿਲੇਟਿਡ, ਤੇ ਅਸੀਂ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਸਾਨੂੰ ਮੈਸੇਜ ਕਰ ਲੈਣ।
ਤਾਂ ਵੀਰ ਜੀ, ਇੱਕ ਗੱਲ ਹੋਰ ਪੁੱਛਣਾ ਚਾਹਾਂਗਾ ਵੀ ਜਦੋਂ ਇਹ ਗੇਮ ਤੁਸੀਂ ਸਟਾਰਟ ਖੇਡਣੀ ਸਟਾਰਟ ਕੀਤੀ ਸੀ, ਪਿੰਡਾਂ 'ਚ ਲੋਕਾਂ ਨੂੰ ਪਤਾ ਤਾਂ ਹੁੰਦਾ ਨਹੀਂ, ਲੋਕੀ ਮਜ਼ਾਕ ਵੀ ਉਡਾਉਂਦੇ ਸੀ, ਵਾਹ ਕੀ ਕਰੀ ਜਾਂਦੇ ਯਾਰ, ਤੁਸੀਂ ਬਾਂਹ ਮੋੜੀ ਜਾਂਦੇ ਲੋਕਾਂ ਦੀਆਂ।
ਭਾਜੀ, ਪਤਾ ਕੀ ਆ, ਮਜ਼ਾਕ ਤੇ ਦੁਨੀਆ ਹੁਣ ਵੀ ਬਹੁਤ ਕਰਦੀ ਆ, ਜਿਨ੍ਹਾਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਉਹ ਦੁਨੀਆ ਮਜ਼ਾਕ ਕਰਦੀ ਆ, ਅਸੀਂ ਇਹ ਕਰ ਦਿਆਂਗੇ।
ਅੱਛਾ ਜੀ, ਹਾਂ
ਹੁਣ ਸਿਕੰਦਰ ਸੱਤਰ ਕਿਲੋ 'ਚ ਖੇਡਦਾ ਆ, ਚਾਰ ਪੰਜ ਦਿਨ ਪਹਿਲਾਂ ਇੱਕ ਮੁੰਡੇ ਨੇ ਇਹਨੂੰ ਬਾਹਰੋਂ ਕੈਨੇਡਾ ਤੋਂ ਮੈਸੇਜ ਕੀਤਾ ਵੀ ਮੈਂ ਤੇਰਾ ਇੱਕ ਹੱਥ ਨਾਲ ਇਹ ਕਰ ਦਿਆਂਗਾ, ਉਹ ਕਰ ਦਿਆਂਗਾ, ਹਨਾ।
ਹਾਂਜੀ।
ਵੀ ਠੀਕ ਹੈ ਵੀ ਅਸੀਂ ਕਿਹਾ ਕੋਈ ਗੱਲ ਨਹੀਂ ਵੀਰ, ਤੂੰ ਤਗੜਾ ਹੈ, ਅਸੀਂ ਮਾੜੇ ਆ, ਹਨਾ। ਤੇ ਗੱਲ ਤੇ ਇਹ ਹੁੰਦੀ ਹੈ ਨਾ, ਜੇ ਉਹ ਸਾਡੇ ਨਾਲ ਟੇਬਲ ਦੇ ਉੱਤੇ ਸਾਹਮਣੇ ਖਲੋਤਾ ਖਲੋਂਦਾ ਫਿਰ ਹੀ ਪਤਾ ਲੱਗਣਾ ਸੀ ਨਾ। ਮਜ਼ਾਕ ਤੇ ਦੁਨੀਆ ਬਹੁਤ ਕਰਦੀ ਆ, ਤੇ ਨਾਲੇ ਭਾਜੀ ਇੱਕ ਨਾ ਚੰਗੀ ਸੰਗਤ ਜਾਂ ਮਾੜੀ ਸੰਗਤ ਦਾ ਹੁੰਦਾ ਆ। ਹੁਣ ਸਾਡੇ ਦੇ ਨਾਲ ਇੰਨੇ ਬੱਚੇ ਨੇ, ਅਸੀਂ ਸਮਝਾਉਂਦੇ ਵੀ ਆ ਇਹਨਾਂ ਨੂੰ, ਹਨਾ, ਝਿੜਕਣੇ ਵੀ ਆ, ਸਭ ਕੁਝ ਕਰਦੇ ਵੀ ਆ। ਜਿਵੇਂ ਜਿਮ ਦੀ ਹਜ਼ਾਰ ਹਜ਼ਾਰ ਰੁਪਇਆ ਫੀਸ ਆ, ਠੀਕ, ਅਸੀਂ ਇੱਥੋਂ ਤੱਕ ਕਰਦੇ ਆ ਵੀ ਉਹਦੇ ਕੋਲ ਚਾਰ ਸੌ ਦੇ ਦਿਓ ਤੁਸੀਂ, ਤਿੰਨ ਸੌ ਦੇ ਦਿਓ ਤੁਸੀਂ, ਪੰਜ ਸੌ, ਜਿੰਨੀ ਤੁਹਾਡੇ ਕੋਲ ਹੈ ਤੁਸੀਂ ਦਿਓ।
ਅੱਛਾ, ਇਹਨਾਂ ਆਪਣੀ ਜਿਮ ਆ ਮਤਲਬ ਕਿ ਇਹ ਅੱਛਾ,
ਹਾਂ, ਆਪਣੀ ਜਿੰਮ ਆ, ਸਾਡੇ ਭਰਾ ਦੀ ਜਿੰਮ ਆ, ਤੇ ਉਹ ਜਿਹੜੇ ਮੁੰਡੇ ਦੀ ਜਿੰਮ ਆ, ਉਹ ਮੁੰਡਾ ਵੀ ਬਹੁਤ ਨਾਈਸ ਆ, ਬਹੁਤ ਵਧੀਆ ਬੰਦਾ ਆ, ਉਹ ਵੀ ਪਲੇਅਰਾਂ ਨੂੰ ਸਪੋਰਟ ਕਰਦਾ ਵੀ ਤੁਸੀਂ ਅੱਗੇ ਵਧੋ, ਵੀ ਫੀਸ ਵਾਲੀ ਕੋਈ ਚੱਕਰ।
ਅੱਜ ਮੈਂ ਕਿੱਥੇ ਆ ਸੰਦ, ਕਿੱਥੇ ਆ ਭਾਜੀ ਲੋਕੇਸ਼ਨ ਦੱਸ ਦਿਓ।
ਇਹ ਜਿਹੜੀ ਇਹ ਜਿਮ ਦੀ ਲੋਕੇਸ਼ਨ ਨੇ ਸ਼੍ਰੀ ਹਰੀ ਗੋਬਿੰਦ ਫਿਟਨੈਸ ਜਿਮ ਦਾ ਨਾਮ ਹੈ, ਇਹਦੇ ਓਨਰ ਨੇ ਅੰਕੁਸ਼ ਅਗਰਵਾਲ। ਔਰ ਇਹ ਜਿਮ ਸਾਡੀ ਬਾਈਪਾਸ, ਪੁਰਾਣਾ ਜਿਹੜਾ ਬਾਈਪਾਸ ਉਹਦੇ ਤੇ ਪੈਂਦੀ ਹੈ, ਗਾਮਾ ਡੇਰਾ ਰੋਡ ਦੇ ਨੇੜੇ।
ਮੰਨੋ ਕਿ ਹਰਿਆਣੇ ਦੇ ਜਿਹੜੇ ਆਪਣੇ ਉਹ
ਹਾਂਜੀ
ਕਮਲ ਆਟਾ ਚੱਕੀ।
ਸੰਧ ਏਰੀਆ ਦੇ ਬੱਚੇ ਇੱਥੇ ਆ ਸਕਦੇ ਨੌਜਵਾਨ।
ਹਾਂਜੀ ਹਾਂਜੀ।
ਹਾਂਜੀ, ਜਿਹੜੀ ਕਮਲ ਆਟਾ ਚੱਕੀ ਦੇ ਨਾਲ ਗਲੀ, ਉਹਦੇ ਉਸ ਗਲੀ ਦੇ ਵਿੱਚ ਬਾਈਪਾਸ ਕਾਲਜ ਦੇ ਕੋਲ, ਜੇਸੀ ਕਾਲਜ ਹੈ, ਉਹਦੇ ਕੋਲ ਸਾਡੀ ਜਿਮ ਦੀ ਲੋਕੇਸ਼ਨ ਹੈ। ਤੇ ਕੋਈ ਵੀ ਕਿਸੇ ਨੇ ਵੀ ਆਉਣਾ ਹੈ ਉਹ ਮੋਸਟ welcome ਹੈ, ਜਦੋਂ ਮਰਜ਼ੀ ਆ ਸਕਦਾ ਸਾਡੇ ਨਾਲ ਕੰਟੈਕਟ ਕਰਕੇ।
ਜ਼ਰੂਰ, ਬਿਲਕੁਲ ਬਿਲਕੁਲ ਭਾਜੀ। ਯਾਰ ਇਹ ਮਤਲਬ ਕਿ ਸਾਨੂੰ ਬੜੀ ਖੁਸ਼ੀ ਹੋਈ ਕਿਉਂਕਿ ਆਹ ਗੇਮ ਬਾਰੇ ਸਾਨੂੰ ਵੀ ਬਹੁਤ ਜ਼ਿਆਦਾ ਨੌਲੇਜ ਨਹੀਂ ਸੀ। ਜਦੋਂ ਆਪਾਂ ਵੀਡੀਓਜ਼ ਦੇਖੀਆਂ ਤਾਂ ਮੈਂ ਆਪਾਂ ਪਹੁੰਚ ਕੀਤੀ ਤੇ ਵੀਰਾਂ ਨਾਲ ਗੱਲਬਾਤ ਕੀਤੀ, ਵੀਰ ਕਿਵੇਂ ਐਡੇ ਵਧੀਆ ਪਲੇਅਰ ਬਣੇ ਆ, ਕਿੱਦਾਂ ਉਹਨਾਂ ਨੇ ਇੱਥੇ ਕਾਮਯਾਬੀ ਹਾਸਲ ਕੀਤੀ ਆ।
ਬੋਲੇ
ਜਰੂਰ ਜੁੜੇ ਰਹੋ ਇਸ ਪੇਜ ਨਾਲ। ਕੀ ਕਹਿਣਾ ਚਾਹੋਗੇ?
ਇਹ ਇਹ ਜਿਮ
ਜਿਮ ਓਨਰ
ਅੱਛਾ, ਜੇ
ਦੇ ਓਨਰ ਨੇ।
ਲਓ
ਜਿਮ ਦੇ ਓਨਰ ਆ ਨੇ, ਸੋ ਲਾਈਕ ਮੈਂ ਵੀਰ ਜੀ, ਤੁਹਾਡੇ ਜਿਮ 'ਚ ਇਹੋ ਸੋਹਣੇ ਪਲੇਅਰ ਬੰਦੇ ਮਤਲਬ ਕਿ ਪ੍ਰੈਕਟਿਸ ਕਰ ਰਹੇ ਆ, ਜਿਹੜੇ ਨੌਜਵਾਨਾਂ ਨੂੰ ਮਤਲਬ ਕਿ ਚੰਗੇ ਪਾਸੇ ਲਾ ਰਹੇ, ਕੀ ਕਹਿਣਾ ਚਾਹੋਗੇ? ਤੁਹਾਡੀ ਜਿਮ ਵੀ ਸਫਲ ਹੋ ਗਈ, ਮਤਲਬ ਕਹਿਣ ਦਾ ਮਤਲਬ ਤੁਹਾਡਾ ਕਿਰਾਇਆ ਵੀ ਪੂਰਾ ਹੋ ਰਿਹਾ, ਤੁਹਾਡੇ ਪੈਸੇ ਵੀ ਪੂਰੇ ਹੋ ਰਹੇ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ ਬਿਲਕੁਲ, ਜਿਮ ਸਫ ਬਿਲਕੁਲ ਜੀ ਬਿਲਕੁਲ। ਮੈਂ ਇਹੀ ਕਹਿਣਾ ਚਾਹਾਂਗਾ ਵੀ ਇੰਨੇ ਵੱਡੇ ਵਧੀਆ ਵਧੀਆ ਪਲੇਅਰ ਆਪਣੇ ਕੋਲ ਜਿਮ 'ਚ ਪ੍ਰੈਕਟਿਸ ਕਰਦੇ ਨੇ, ਬੱਚੇ ਨੂੰ ਹੌਸਲਾ ਹੀ ਹੁੰਦਾ ਵੇਖ ਵੇਖ ਕੇ ਬਈ ਨਸ਼ਿਆਂ 'ਚੋਂ ਬਚਦੇ ਨੇ ਤੇ ਇੱਕ ਦੂਜੇ ਨੂੰ ਵੇਖ ਕੇ ਮੋਟੀਵੇਸ਼ਨ ਹੀ ਮਿਲਦੇ ਨੇ।
ਹਾਂ
ਸਾਰੇ ਬੱਚੇ ਨੇ, ਛੋਟੀ ਛੋਟੀ ਉਮਰ ਦੇ ਬੱਚੇ ਨੇ ਸਾਰੇ, ਕੋਈ ਸਤਾਰਾਂ ਸਾਲ ਦਾ, ਅਠਾਰਾਂ ਸਾਲ ਦਾ। ਇਸ ਉਮਰ 'ਚ ਬੱਚੇ ਕੋਈ ਗ- ਨਸ਼ੇ ਪਾਸੇ ਜਾਂਦਾ, ਕੋਈ ਕੁੜੀਆਂ ਪਾਸੇ ਲੱਗਦਾ।
ਹਾਂ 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 ਬਿਲਕੁਲ
ਹੁਣ ਸਾਰੇ ਜਿਮ ਦੇ ਪਾਸੇ ਜਾਂਦੇ ਨੇ। ਹੁਣ ਇੱਕ ਆਰਮ ਰੈਸਲਿੰਗ ਦਾ ਪਹਿਲਾਂ ਜਮਾ ਵੀ ਸਕੋਪ ਨਹੀਂ ਸੀ, ਹੁਣ ਇੰਨਾ ਸਕੋਪ ਹੋ ਗਿਆ ਹੈ।
ਬਿਲਕੁਲ
ਸਿਰਫ ਕੌਣ ਨੇ ਇਹਨੂੰ ਯੂਥ ਨੂੰ ਵੇਖ ਵੇਖ ਕੇ।
ਹਾਂ
ਆਪਣੇ ਜਿਮ 'ਚ ਹਰਸ਼ ਹੋ ਗਿਆ, ਕਾਰਜ ਹੋ ਗਿਆ, ਸਿਕੰਦਰ ਹੋ ਗਿਆ, ਔਰ ਬੱਚੇ ਨੇ, ਇਹਨਾਂ ਨੂੰ ਵੇਖ ਵੇਖ ਕੇ ਮੋਟੀਵੇਸ਼ਨ ਹੀ ਮਿਲਦੀ ਹੈ ਬੱਚੇ ਨੂੰ।
ਹਾਂਜੀ ਹਾਂਜੀ ਹੁਣ ਸਗਾਂ ਜਿਮ 'ਚ ਬੱਚੇ ਪ੍ਰੈਕਟਿਸ ਕਰਨ ਲਈ ਜ਼ਿਆਦਾ ਆਉਣ ਦੀ ਕੋਸ਼ਿਸ਼ ਕਰਦੇ ਵੀ ਹਾਂ ਇੱਥੇ ਵੀਰ ਪ੍ਰੈਕਟਿਸ ਕਰਦੇ
ਬਿਲਕੁਲ ਬਿਲਕੁਲ ਬਈ, ਇਹ ਇਹ
ਸਭ ਤੋਂ
ਆ ਜਿਹੜੇ।
ਵਧੀਆ।
ਭਾਜੀ ਸਭ ਤੋਂ ਖਾਸ ਗੱਲ ਪਤਾ ਕੀ ਆ, ਸਾਡੀ ਸੰਧ 'ਚ ਛੇ ਤੋਂ ਸੱਤ ਜਿੰਮਾਂ ਨੇ।
ਹਾਂ
ਸਾਡਾ ਇਹ ਆ ਜਿਹੜੇ ਬੱਚੇ ਗੇਮ ਕਰਨੀ ਆ ਨਾ, ਉਹਦੇ ਕੋਲ ਸਾਡੀ ਹਜ਼ਾਰ ਤੋਂ ਬਾਰਾਂ ਸੌ ਰੁਪਿਆ ਫੀਸ ਹੁੰਦੀ ਆ।
ਹਾਂ
ਜੇ ਉਹ ਦੋ ਸੌ ਦਿੰਦਾ, ਦੋ ਸੌ ਵੀ ਠੀਕ ਆ, ਪੰਜ ਸੌ ਦੇਗਾ, ਪੰਜ ਸੌ ਵੀ ਠੀਕ ਆ।
ਅੱਛਾ
ਜੇ ਕਿਸੇ ਕੋਲ ਨਹੀਂ ਵੀ ਹੈ ਕੁਝ, ਫਿਰ
ਅੱਛਾ,
ਮੈਂ ਫੀਸ ਨਹੀਂ ਲੈਂਦਾ, ਮੈਂ ਫੀਸ ਨਹੀਂ ਲੈਂਦਾ
ਵੀ ਕੋਈ ਚੱਕਰ ਨਹੀਂ, ਪਰ
ਕਿਆ
ਕਿਸੇ ਨਾਲ।
ਬੱਚਾ ਗੇਮ ਕਰਨ ਵਾਲਾ ਹੋਣਾ ਚਾਹੀਦਾ ਹੈ,
ਬਾਤ ਹੈ।
ਜੇ ਬੱਚੇ ਨੂੰ ਗੇਮ
ਮੈਂ ਤਾਂ ਪਹਿਲੀ ਵਾਰੀ
ਬੱਚਾ ਵਧੀਆ ਹੋਣਾ ਚਾਹੀਦਾ।
ਕਰਨੀ ਹੈ, ਕੁਝ ਕਰਨੀ ਹੈ,
ਸੁਣਿਆ ਜਿਮ ਜੁਮ ਵਾਲਾ ਇੰਨਾ ਇੰਨੀ ਮਤਲਬ ਕਿ ਇੰਨੀ ਸਪੋਰਟ ਕਰਨ ਵਾਲੇ ਨਹੀਂ ਤੇ ਲੋਕਾਂ ਨੂੰ ਪਤਾ ਹੁੰਦਾ ਵੀ ਮੇਰੀ ਲਾਈਟ ਖਰਚ ਹੋ ਰਹੀ, ਮੇਰੀ ਮਸ਼ੀਨ
ਹਾਂਜੀ
ਹੁਣ ਹੁਣ ਹਾਂਜੀ, ਹੁਣ ਜੇ ਗੱਲ ਕਰੀਏ, ਹੁਣ ਜਿਵੇਂ ਅਸੀਂ ਸੰਡੇ ਨੂੰ ਵੀ ਪ੍ਰੈਕਟਿਸ ਕਰਦੇ ਹਾਂ, ਸੰਡੇ ਨੂੰ, ਹਰ ਸੰਡੇ ਨੂੰ ਵੀ ਪ੍ਰੈਕਟਿਸ ਕਰਦੇ ਹਾਂ।
ਟੁੱਟ ਰਹੀ ਆ, ਸਾਰਾ ਕੁਝ ਹੋ ਰਿਹਾ ਨਾ। ਹਾਂਜੀ ਹਾਂਜੀ
ਆ ਸਾਡੇ ਕੋਲ ਹੀ ਚਾਬੀ, ਇੱਕ ਚਾਬੀ ਸਾਨੂੰ ਹੀ ਦਿੱਤੀ ਹੈ ਤੇ ਅਸੀਂ ਜਦੋਂ ਮਰਜ਼ੀ ਆ ਕੇ ਜਿੰਮ ਕਰ ਸਕਦੇ ਹਾਂ ਸੰਡੇ ਨੂੰ ਵੀ। ਤੇ ਔਰ ਉਸ ਤੋਂ ਬਾਅਦ ਭਾਵੇਂ ਅਸੀਂ ਕਈ ਵਾਰ ਕਿਤੇ ਗਏ ਹਾਂ, ਅੱਗੇ ਪਿੱਛੇ ਗਏ ਹਾਂ, ਤੇ ਰਾਤ ਨੂੰ ਅਸੀਂ ਦਸ ਵਜੇ, ਗਿਆਰਾਂ ਵਜੇ ਆ ਕੇ ਇੱਕ ਇੱਕ ਦੋ ਦੋ ਵਜੇ ਵੀ ਘਰ ਗਏ ਹਾਂ ਪ੍ਰੈਕਟਿਸ ਕਰਕੇ।
ਅਰੇ
ਤੇ ਸਾਨੂੰ ਅੱਜ ਤੱਕ ਸਾਡੇ ਭਰਾ ਨੇ ਇਹ ਨਹੀਂ ਪੁੱਛਿਆ ਵੀ ਜਿੰਮ ਕਿੰਨੇ ਵਜੇ ਤੁਸੀਂ ਆਏ ਹੋਏ ਜਾਂ ਕੁਛ। ਤੇ ਇਸ ਕਰਕੇ ਹਾਂਜੀ,
ਅੱਛਾ, ਚਾਬੀ ਵੀ ਤੁਹਾਨੂੰ ਦੇ ਦਿੱਤੀ ਹੈ।
ਹਾਂਜੀ ਹਾਂਜੀ ਭਾਜੀ ਭਾਜੀ ਲੋਕਡਾਊਨ ਦੇ ਵਿੱਚ ਵੀ ਇਹ ਬੰਦੇ ਬਹੁਤ ਸਪੋਰਟ ਕੀਤੀ ਆ।
ਇੱਕ ਚਾਬੀ ਸਾਡੇ ਕੋਲ ਹੁੰਦੀ ਹੈ।
ਹਾਂ
ਚਾਬੀ ਸਾਡੇ ਕੋਲ ਰਹਿੰਦੀ ਸੀ, ਜਿਸ ਟਾਈਮ ਮਰਜ਼ੀ ਜਿਮ ਕਰੋ, ਜੋ ਮਰਜ਼ੀ ਕਰੋ।
ਕਿਉਂਕਿ
ਬਿਲਕੁਲ,
ਵੇਖੋ,
ਪਰਮਾਤਮਾ ਦੀ ਕਿਰਪਾ ਹੈ ਜੀ, ਬਾਬੇ ਦੀ ਕਿਰਪਾ ਹੈ, ਭਰਾਵਾਂ ਦੀ ਸਪੋਰਟ ਹੈ ਜੀ। ਜੇ ਬੱਚੇ ਨੂੰ ਤਿਆਰੀ ਕਰਨੀ ਹੈ, ਗੇਮ ਦੀ ਤਿਆਰੀ ਕਰਨੀ, ਮੇਰੇ ਤਰਫੋਂ ਪੂਰੀ ਪੂਰੀ ਸਪੋਰਟ ਹੁੰਦੀ ਹੈ ਵੀ ਜਿੱਥੋਂ ਮਰਜ਼ੀ ਤੱਕ ਮੈਂ ਸਪੋਰਟ ਕਰ ਸਕਦਾ।
ਮਤਲਬ ਕਿ
ਮੈਂ ਜੇ ਮੇਰੇ ਕੋਲ ਜਿਮ ਹੈ, ਮੈਂ ਪੂਰੀ ਸਪੋਰਟ ਕਰਨਾ।
ਬਿਲਕੁਲ
ਜਿਹਦੇ ਕੋਲ ਫੀਸ ਹੈਗੀ ਹੈ ਦਿਓ, ਨਹੀਂ ਹੈਗੀ ਨਾ ਦਿਓ, ਪਰ ਜਿਹਨੇ ਗੇਮ ਕਰਨਾ ਹੈ,
ਬਿਲਕੁਲ ਜੀ, ਗੇਮ ਕਰਨਾ,
ਹਾਂ
ਗੇਮ ਵਾਲੇ ਬੱਚੇ ਵਾਸਤੇ।
ਗੇਮ ਸਪੋਰਟ,
ਭਾਈ, ਜਿਹਨੇ ਗੇਮ ਕਰਨਾ।
ਇੱਕ ਜਿਹੜਾ ਸਪੋਰਟਸਮੈਨ ਹੁੰਦਾ ਹੈ, ਉਹ ਤਿਆਰ ਹੋਣ ਲਈ ਉਹਨੂੰ ਬਹੁਤ ਜ਼ਿਆਦਾ ਸਪੋਰਟ ਦੀ ਲੋੜ ਹੁੰਦੀ ਹੈ।
ਹਾਂ, ਸਪੋਰਟ ਦੀ ਲੋੜ ਹੁੰਦੀ ਹੈ।
ਵੇਖੋ, ਜੇ ਆਪਾਂ ਜਿਮ ਓਨਰ ਦੀ ਗੱਲ ਕਰੀਏ, ਨਾਲ ਭਰਾਵਾਂ ਦੀ ਗੱਲ ਕਰੀਏ, ਵੇਖੋ ਇੱਕ ਇੱਕ ਹੁੰਦਾ, ਇੱਕ ਤੇ ਇੱਕ ਗਿਆਰਾਂ ਹੁੰਦੇ ਨੇ, ਹਨਾ?
ਹਾਂਜੀ
ਤੇ ਇਸ ਕਰਕੇ ਵੇਖੋ ਘਰ ਵਾਲਿਆਂ ਦੀ ਲੋ ਸਪੋਰਟ ਦੀ ਲੋੜ ਹੁੰਦੀ ਹੈ। ਸਾਰੀ ਸਪੋਰਟ ਦੀ ਲੋੜ ਹੋ ਕੇ ਜਦੋਂ ਪਲੇਅਰ ਨੂੰ ਸਾਰੀ ਸਪੋਰਟ, ਸਾਰੇ ਪਾਸੇ ਸਪੋਰਟ ਮਿਲਦੀ ਹੈ, ਫਿਰ ਹੀ ਇੱਕ ਵਧੀਆ ਪਲੇਅਰ ਤਿਆਰ ਹੁੰਦਾ ਹੈ। ਤੇ ਉਸ ਤੋਂ ਪਹਿਲਾਂ ਤੇ ਤੁਹਾਨੂੰ ਪਤਾ ਹੈ, ਜੇ ਪਲੇਅਰ ਨੂੰ ਸਪੋਰਟ ਨਹੀਂ ਹੁੰਦੀ, ਅੱਧੇ ਪਲੇ- ਅੱਧੇ ਪਲੇਅਰਾਂ ਦਾ ਟੈਲੈਂਟ ਇੱਥੇ ਦੱਬਿਆ ਰਹਿ ਜਾਂਦਾ ਬਿਨਾਂ ਸਪੋਰਟ ਦੀ ਵਜ੍ਹਾ ਤੋਂ।
ਬਿਲ ਬਿਲਕੁਲ
ਤੇ ਸਾਨੂੰ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਪਾਸੇ ਸਪੋਰਟ ਮਿਲਦੀ ਹੈ। ਸਪੋਰਟ ਕਰਕੇ ਅਸੀਂ ਸਾਰੇ ਜਣਿਆਂ ਦੀ ਸਪੋਰਟ ਕਰਕੇ ਅਸੀਂ ਇੱਥੇ ਤੱਕ ਪਹੁੰਚੇ ਹਾਂ।
ਬਿਲਕੁਲ, ਬਹੁਤ ਬਹੁਤ ਧੰਨਵਾਦ ਵੀਰ ਜੀ ਦਾ ਤੇ ਇਹਨਾਂ ਵੀਰਾਂ ਦਾ, ਸਾਰਿਆਂ ਦਾ, ਨੌਜਵਾਨਾਂ ਦਾ, ਕਿਉਂਕਿ ਇੱਕ ਸਿਕੰਦਰ ਸਾਹਿਬ ਆਏ ਨੇ। ਹਾਂ, ਸਿਕੰਦਰ ਸਾਹਿਬ ਕੀ ਕਹੋਗੇ? ਇਹ ਫੜ ਲਓ ਮਾਈਕ, ਕੀ ਕਹਿਣਾ ਚਾਹੋਗੇ?
ਬਸ ਜੀ, ਬਸ ਜੀ, ਕਰੀ ਜਾਂਦੇ ਆ ਪ੍ਰੈਕਟਿਸ ਵਾਹਿਗੁਰੂ ਦੀ ਮਿਹਰ ਨਾਲ, ਹਨਾ। ਮੈਂ ਸੱਤਰ ਕੇਜੀ ਖੇਡਦਾ, ਨੈਸ਼ਨਲ 'ਚ ਵੀ ਮੈਡਲ ਹੈ।
ਹਾਂ, ਕਿੰਨੀਆਂ ਗੇਮਾਂ ਜਿੱਤ ਲਈਆਂ ਹੁਣ ਤੱਕ?
ਮੈਂ ਹੁੰਦਾ ਮਤਲਬ ਵਾਹਵਾ ਗੋਲਡ ਦੀ ਹੀ ਖੇਡਦੇ ਆ ਨਾ, ਹਾਲੇ ਤੱਕ ਜਿੱਤ ਹੀ ਰਹੇ ਆ ਜਦੋਂ ਜਦੋਂ ਦੇ ਆਏ ਆ ਖੇਡਣ ਲਈ।
ਹਾਂ, ਅੱਛਾ, ਤੇ ਪ੍ਰੈਕਟਿਸ ਕਿੰਨੇ ਕਰਾਈ ਜ਼ਿਆਦਾ ਤੁਹਾਨੂੰ?
ਹਾਂਜੀ, ਸੋ ਪ੍ਰੈਕਟਿਸ ਨਾਲ ਕਾਰਜ ਐਂਡ ਅਰਸ਼ ਹੁੰਦੇ ਆ ਦੋਵੇਂ ਜਣੇ।
ਪਰ ਇੱਕ ਜੋ- ਜੋਟੀ ਬਣ ਜਾਂਦੀ ਹੈ ਨਾ ਵੀ, ਹਿੰਮਤ ਵੀ ਬਣ ਜਾਂਦੀ ਹੈ, ਨਾਲ ਕਮੀਆਂ ਪੇਸ਼ੀਆਂ ਬੰਦੇ ਪਰ ਲੱਗਦੀਆਂ ਆਪਣੀਆਂ ਹਨਾ।
ਹਾਂ, ਅਸੀਂ ਅਸੀਂ ਸ਼ੁਰੂ ਤੋਂ ਹੀ ਇਕੱਠੇ ਆ ਮਤਲਬ ਸ਼ੁ- ਹਾਂਜੀ ਹਾਂਜੀ, ਸ਼ੁਰੂ ਤੋਂ ਹੀ ਇਕੱਠੇ ਖੇਡਦੇ ਪਏ ਆ ਸਾਰੇ।
ਤੇ ਓਲੰਪਿਕ 'ਚ ਜਾਣਾ ਫਿਰ ਵੈਸੇ ਤੁਸੀਂ ਤੇ ਮੈਂ
ਜਾਵਾਂਗੇ, ਜ਼ਰੂਰ ਜਾਵਾਂਗੇ।
ਭਾਜੀ ਏਸ਼ੀਆ ਵੀ ਖਿਡਾਉਣਾ ਹੈ ਸਿਕੰਦਰ ਨੂੰ, ਅਸੀਂ ਏਸ਼ੀਆ ਦੀ ਤਿਆਰੀ ਕਰਾਉਂਦੇ ਆ, ਕਿਉਂਕਿ ਸਾਡੀ ਮਜਬੂਰੀ ਹੈ, ਅਸੀਂ ਨਹੀਂ ਖੇਡ ਸਕਦੇ ਕਿਉਂਕਿ ਸਾਡੇ ਕੋਲ ਭਾਜੀ ਚਾਰ ਤੋਂ ਪੰਜ ਦਿਨ ਰਹਿ ਜਾਣੇ ਆ ਤੇ ਕੁਝ ਰੈਸਟ ਵੀ ਜ਼ਰੂਰੀ ਹੁੰਦਾ ਸਾਨੂੰ ਹਨਾ, ਤੇ ਸਾਡੇ ਕੋਲ ਦਿਨ ਥੋੜੇ ਰਹਿ ਜਾਂਦੇ ਆ, ਰੈਸਟ ਵੀ ਜ਼ਰੂਰੀ ਹੁੰਦਾ ਹੈ।
ਆ ਏਸ਼ੀਆ ਵੀ ਖਿਡਾਉਣਾ? ਵਾਹ, ਏਸ਼ੀਆ ਆ ਬਿਲਕੁਲ।
ਬਾਕੀ ਸਿਕੰਦਰ ਨੂੰ
ਕਦੋਂ ਹੋਣੇ ਗੇਮਾਂ?
ਹੁਣ ਉਹ ਸਾਡੀ ਅ, ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ, ਉਨੱਤੀ ਤਰੀਕ ਨੂੰ ਅਸੀਂ ਅ, ਅਗਲੇ ਅਗਲੇ ਇਸ ਮੰਥ ਤੇ ਜਾਣਾ, ਅਗਲੇ ਮੰਥ ਦੀ, ਔਰ ਚਾਰ ਅਕਤੂਬਰ ਤੋਂ ਸਾਡਾ ਸਟਾਰਟ ਹੈ ਔਰ ਉੱਨੀ ਅਕਤੂਬਰ ਤੱਕ ਅ, ਸਾਡੀ ਲੀਗ ਹੋਣੀ ਹੈ। ਔਰ ਉਸ ਤੋਂ ਬਾਅਦ ਜਿਹੜੀ ਅ, ਵੀਹ ਅਕਤੂਬਰ ਤੋਂ ਲੈ ਕੇ ਛੱਬੀ ਅਕਤੂਬਰ ਤੱਕ ਸਾਡਾ ਏਸ਼ੀਆ ਹੋਣਾ ਹੈ। ਤੇ ਸਿਕੰਦਰ ਦੇ ਵਿੱਚ ਜੇ ਜਨੂੰਨ ਦੀ ਵੇਖੀ ਜਾਏ ਤੇ ਇਹ ਡੈਨਮਾਰਕ ਦੇ ਵਿੱਚ ਰਹਿੰਦਾ ਸੀ, ਉੱਥੇ ਸਟੱਡੀ ਕਰਕੇ ਆਇਆ ਹੈ।
ਓਕੇ,
ਤੇ ਉਸ ਤੋਂ ਬਾਅਦ ਆ ਕੇ ਇਹਦਾ ਗੇਮ ਨਾਲ ਇੰਨਾ ਜ਼ਿਆਦਾ ਇਹਨੂੰ ਪਿਆਰ ਹੈ ਹਨਾ, ਤੇ ਆ ਕੇ ਮਿਹਨਤ ਕਰਦਾ ਹੈ ਤੇ ਆ ਕੇ ਪ੍ਰੈਕਟਿਸ ਕਰਦਾ ਗੇਮ ਕਰਕੇ।
ਤੇ ਭਾਜੀ ਇਹ ਬੰਦੇ ਕੋਲ ਇੱਕ ਸਾਲ ਦਾ ਕਾਰਡ ਮਿਲਿਆ ਸੀ ਹਨਾ, ਇਹਦੇ ਪੈਰ ਵੀ ਫੜੇ, ਬਹੁਤ ਤਰਲੇ ਕੀਤੇ ਮੈਂ, ਸਿਕੰਦਰ ਵਾਪਸ ਟੁਰ ਜਾ, ਵਾਪਸ ਟੁਰ ਜਾ, ਆਂਦਾ ਨਹੀਂ ਮੈਂ ਗੇਮ ਕਰਨੀ, ਮੈਨੂੰ ਪੈਸੇ ਨਾਲ ਕੋਈ ਮਤਲਬ ਨਹੀਂ ਹੈਗਾ।
ਕਿਆ ਬਾਤ! ਤੁਸੀਂ ਯਾਰ ਪੈ ਇਹਦੇ ਜਿੰਨੀ ਲੱਗੀ ਸਟੋਰੀ ਬਣਦੀ ਬਾਈ ਦੀ।
ਠੀਕ ਹੈ, ਤੇ ਭਾਜੀ ਇਹ ਜਨੂਨ ਤੇ ਸਾਨੂੰ ਵੀ, ਸਾਡਾ ਵੀ ਭਾਜੀ
ਸੱਤਰ ਸਾਲ ਸੱਤਰ ਕਿਲੋ weight 'ਚ ਇਹਦਾ ਕੋਈ ਕੰਪੀਟੀਟਰ ਨਹੀਂ ਹੈਗਾ ਇਸ ਟਾਈਮ।
ਇਸ ਟਾਈਮ ਭਾਜੀ
ਅ, ਹਰਿਆਣੇ ਦੇ ਵਿੱਚ ਵੇਖੀਏ, ਹਰਿਆਣੇ ਦੇ ਹਰਿਆਣੇ ਦੇ ਵਿੱਚ ਤੇ
ਹਰਿਆਣਾ 'ਚ ਕੋਈ ਕੰਪੀਟੀਸ਼ਨ ਨਹੀਂ ਇਹਦਾ ਸੱਤਰ ਕਿਲੋ 'ਚ, ਸਿਰਫ ਗੋਲਡ ਹੈ।
ਹਰਿਆਣੇ 'ਚ ਕੀ ਭਾਜੀ, ਨਾਰਥ ਇੰਡੀਆ 'ਚ ਵੀ ਨਹੀਂ, ਇੰਡੀਆ 'ਚ ਵੀ ਨਹੀਂ ਹੈਗਾ ਭਾਜੀ ਜਿਸ ਤੱਕ ਮੈਨੂੰ ਪਤਾ ਹੈ। ਜੇ ਅਸੀਂ ਮੈਂ ਤੇ ਅਰਸ਼ ਟ੍ਰੇਨਿੰਗ ਕਰਾਵਾਂਗੇ ਤੇ ਇਹ ਜੇ ਇੱਕ ਚੀਜ਼ ਕਹਿ ਦਿੱਤੀ ਨਾ ਸਿਕੰਦਰਾ ਕਰਨੀ ਹੈ ਤੇ ਸਿਕੰਦਰ ਨੇ ਕਰਨੀ ਹੈ, ਵੀ ਇਹ ਨਹੀਂ ਮੈਂ ਨਹੀਂ ਕਰਨੀ।
ਬਾਈ ਕਿਆ ਬਾਤ ਹੈ।
ਹੁਣ ਜੇ ਅਸੀਂ ਗੱਲ ਕਰੀਏ ਸਿਕੰਦਰ ਦੀ ਕਰੀਏ ਜਾਂ ਦੂਜੇ ਛੋਟੇ ਪਲੇਅਰਾਂ ਦੀ ਗੱਲ ਕਰੀਏ, ਹੁਣ ਕਈ ਵਾਰੀ ਐਵੇਂ ਦੀ ਗੱਲ ਚੀਜ਼ ਹੋ ਜਾਂਦੀ ਏ ਵੀ ਸਾਨੂੰ ਡਾਂਟਣਾ ਵੀ ਪੈਂਦਾ, ਅਸੀਂ ਬੋਲਦੇ ਵੀ ਹਾਂ। ਅੱਜ ਤੱਕ ਸਾਨੂੰ ਕਦੀ ਕਿਸੇ ਨੇ ਇਹ ਨਹੀਂ ਆਖਿਆ, ਅੱਜ ਤੱਕ ਸਾਨੂੰ ਕਦੀ ਕਿਸੇ ਨੇ ਇਹ ਨਹੀਂ ਆਖਿਆ ਵੀ ਸਾਨੂੰ ਕਿਉਂ ਕਹਿੰਦੇ ਹੋ।
ਹਾਂ ਹਾਂ, ਕੋਚ ਤੇ ਕੋਚ, ਗੁਰੂ ਤੇ ਗੁਰੂ ਹੁੰਦਾ ਵੀ ਕੋਚ।
ਠੀਕ ਹੈ, ਉਹਨਾਂ ਨੂੰ ਹੁੰਦਾ ਵੀ ਹਾਂ ਵੀ ਜੋ ਕਹਿੰਦੇ ਨੇ ਸਹੀ ਲਈ ਕਹਿੰਦੇ ਨੇ। ਜੇ ਅਸੀਂ ਕਹਿ ਤਾ ਨਾ, ਉਂਝ ਵੀ ਵੈਸੇ ਨੋਰਮਲੀ ਕਹਿ ਤਾ, ਹਾਸੇ ਨਾਲ ਕਹਿ ਤਾ ਨਾ ਵੀ ਆਹ ਚੀਜ਼ ਤੇ ਦਸ ਸੈੱਟ ਲਾਣੇ ਨੇ, ਤੇ ਦਸ ਸੈੱਟ ਤੋਂ ਬਿਨਾਂ ਛੱਡਦੇ ਨਹੀਂ ਹੈ। ਹਾਂ ਵੀ ਹਾਂ, ਚਾਹੇ ਥੱਕਿਆ ਹੋਏ ਚਾਹੇ ਕੁਝ ਹੋਏ, ਹਾਂ ਵੀ ਦਸ ਸੈੱਟ ਬੋਲੇ ਨੇ ਤੇ ਦਸ ਲਾਣੇ ਹੀ ਲਾਣੇ।
ਚਾ ਥੱਕਿਆ ਹੋਇਆ ਬੰਦਾ। ਬਾਈ, ਇਹ ਬੰਦਾ ਦੇਖੋ ਡੈਨਮਾਰਕ ਤੋਂ ਆ ਕੇ ਸਿਕੰਦਰ ਵੀਰ, ਜਿਹਨੇ ਪ੍ਰੈਕਟਿਸ ਕੀਤੀ ਔਰ ਆਪਣਾ ਡੈਨਮਾਰਕ ਹੀ ਛੱਡਤਾ ਵੀ ਛੱਡੋ ਯਾਰ, ਮੈਂ ਇੱਥੇ ਪ੍ਰੈਕਟਿਸ ਕਰੂੰਗਾ।
ਤੇ ਭਾਜੀ ਇਹ ਲੀਗ ਦੇ ਵਿੱਚ ਸਿਲੈਕਟ ਵੀ ਆਇਆ ਸੀ, ਇਹਨੇ ਲੀਗ ਸਾਡੇ ਨਾਲ ਹੀ ਖੇਡਣੀ ਸੀ, ਇਹ ਬਾਹਰ ਚਲਾ ਗਿਆ ਸਟੱਡੀ ਕਰਕੇ ਤੇ ਇਹਦੀ ਥਾਂ ਤੇ ਅਸੀਂ ਹੋਰ ਮੁੰਡਾ ਖੜਾਇਆ ਸੀ, ਤੇ ਹੁਣ ਦੁਬਾਰਾ ਸਿਲੈਕਸ਼ਨ ਦੇਗਾ ਤੇ ਦੋ ਸੌ ਪਰਸੈਂਟ ਹੀ ਸਿਲੈਕਟ ਹੋਏਗਾ ਇਹ।
ਅੱਛਾ, ਓਕੇ, ਬਿਲਕੁਲ ਜੀ।
ਹਾਂਜੀ,
ਬਹੁਤ ਆਪਾਂ ਵੀ ਇਹੀ ਆਸ ਕਰਦੇ ਹਾਂ ਵੀ ਜ਼ਰੂਰ ਬੰਦਾ ਸਿਲੈਕਟ ਹੋਵੇ ਕਿ ਨਹੀਂ?
ਸਾਨੂੰ ਭਾਜੀ ਬਹੁਤ ਭਰੋਸਾ ਆ ਹੋਏਗਾ ਇਹ।
ਬਿਲਕੁਲ। ਹਾਂਜੀ, ਤੁਸੀਂ ਕਹਿਣਾ
ਜਿਹੜੇ ਸਾਡੇ ਨਾਲ ਕਈ ਹੁਣ ਵੇਖੋਗੇ ਸ਼ਾਮ ਦੇ ਟਾਈਮ ਵੇਖੋਗੇ ਸ਼ਾਮ ਦੇ ਟਾਈਮ ਜਿਹੜੇ ਕਈ ਬੱਚੇ ਨੇ ਜਿਹੜੇ ਸਿਕਸ ਸੈਵਨਥ ਕਲਾਸ ਦੇ ਹੁੰਦੇ ਨੇ, ਵੀ ਜਿਨ੍ਹਾਂ ਦੇ ਬੱਚਿਆਂ ਦੀ ਬਾਰਾਂ ਸਾਲ ਚੌਦਾਂ ਸਾਲ ਏਜ ਏ, ਤੇ ਉਹ ਵੀ ਆ ਕੇ ਇੰਨੀ ਜ਼ਿਆਦਾ ਮਿਹਨਤ ਕਰਦੇ ਨੇ।
ਲਾਈਵ ਫੋਟੋ ਫਰੰਟ ਤੇ ਆ।
ਤੇ ਉਹ ਬੱਚੇ ਆਂਦੇ ਨੇ ਵੀ ਸ- ਤੁਹਾਨੂੰ ਵੇਖ ਕੇ ਅਸੀਂ ਆਪਣਾ ਮਿਹਨਤ ਸਟਾਰਟ ਕੀਤੀ, ਪ੍ਰੈਕਟਿਸ ਸਟਾਰਟ ਕੀਤੀ ਹੈ। ਜਿੱਦਾਂ ਕਿ ਹੁਣ ਬੱਚਿਆਂ ਨੂੰ ਤੁਹਾਨੂੰ ਪਤਾ ਹੈ ਕਿ ਘਰ ਦੇ ਜਾਣ ਨਹੀਂ ਦਿੰਦੇ ਬਾਹਰ, ਤੇ ਹੁਣ ਸ- ਜਦੋਂ ਸਾਡਾ ਨਾਮ ਆ ਜਾਏ, ਬੱਚੇ ਕਹਿ ਕੇ ਉਹਨਾਂ ਵੀ ਅਸੀਂ ਜਿੰਮ ਚੱਲੇ ਹਾਂ, ਪ੍ਰੈਕਟਿਸ ਕਰਨ ਚੱਲੇ ਹਾਂ ਉਹਨਾਂ ਦੇ ਨਾਲ, ਤੇ ਤੁਹਾਨੂੰ ਪਤਾ ਹੈ ਛੋਟੇ ਛੋਟੇ ਬੱਚੇ ਹੁਣ ਹਰ ਕਿਸੇ ਦੇ ਮਾਂ ਪਿਓ ਨੂੰ ਟੈਨਸ਼ਨ ਹੁੰਦੀ ਹੈ।
ਹਾਂ
ਤੇ ਉਹ ਬੱਚੇ ਜਦੋਂ ਸਾਡੇ ਕੋਲ ਪ੍ਰੈਕਟਿਸ ਕਰਨ ਆਉਂਦੇ ਨੇ ਤੇ ਕਦੀ ਸ- ਘਰਦਿਆਂ ਨੇ ਇਹ ਫੋਨ ਕਰਕੇ ਨਹੀਂ ਪੁੱਛਿਆ ਵੀ ਕਦੋਂ ਆਓਗੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਗਲਤ ਨਾ ਇਹ ਗਲਤ ਕੰਮ ਕਰਦੇ ਨੇ, ਨਾ ਇਹ ਗਲਤ ਕੰਮ ਕਰਨ ਦੇਣਗੇ।
ਬਿਲਕੁਲ, ਸੇਫ ਹੱਥਾਂ ਚ ਨੇ, ਸੇਫ ਹੱਥਾਂ 'ਚ। ਬਿਲਕੁਲ
ਕਿਉਂਕਿ ਜੇ ਸਾਡੇ ਨਾਲ ਕੋਈ ਕੋਈ ਵੀ ਹੈ ਨਾ, ਜੇ ਕੋਈ ਗਲਤ ਅਸੀਂ ਕ- ਕੰਮ ਕਿਸੇ ਨੂੰ ਕਰਨ ਹੀ ਨਹੀਂ ਦਿੰਦੇ। ਜੇ ਕੋਈ ਗਲਤ ਕੰਮ ਕਰੇ ਤੇ ਅਸੀਂ ਗਲਤ ਕੰਮ ਤੋਂ ਡੱਕਣੇ ਵੀ ਹਾਂ, ਅਸੀਂ ਘਰ ਵੀ ਉਹਨਾਂ ਦੇ ਕਹਿੰਦੇ ਆ ਵੀ ਆ ਵੀ ਆਹ ਗਲਤ ਕੰਮ ਉਹਨੇ ਕੀਤਾ, ਅਸੀਂ ਕਦੀ ਕਿਸੇ ਚੀਜ਼ ਤੇ ਪਰਦਾ ਨਹੀਂ ਪਾਇਆ।
ਬਿਲਕੁਲ।
ਤੇ ਭਾਜੀ ਹੁਣ ਜਿਵੇਂ ਅਰਸ਼ ਟੀਮ ਲੈ ਗਿਆ ਸੀ ਨੈਸ਼ਨਲ ਵਾਸਤੇ, ਤੇ ਯਾਰ ਤੇਰਾਂ ਤੇਰਾਂ ਚੌਦਾਂ ਚੌਦਾਂ ਸਾਲਾਂ ਦੇ ਜਵਾਕ ਨੇ ਮਹਾਰਾਸ਼ਟਰ ਗਏ ਸਨ ਬਹੁਤ ਦੂਰ ਖੇਡਣ, ਠੀਕ ਆ, ਤੇ ਇਹਨਾਂ ਨੂੰ ਕੋਈ ਘੱਲਦਾ ਨਹੀਂ ਘਰੋਂ ਐਵੇਂ, ਤੇ ਉਹ ਅਰਸ਼ ਦੇ ਸਿਰ ਤੇ ਹੀ ਗਏ ਸਨ, ਠੀਕ
ਅੱਛਾ ਜੀ, ਓਕੇ ਓਕੇ, ਉਹ
ਉਹਦੇ ਵਿੱਚ
ਹੈ।
ਚਲੋ ਵਧੀਆ,
ਤੇ ਉਹ ਇਸ ਇੱਕ ਬੱਚੇ ਨੂੰ ਸੰਭਾਲਣਾ, ਖਿਡਾਉਣਾ, ਪਿਆਉਣਾ, ਖਵਾਉਣਾ, ਸਭ ਕੁਛ ਇਹਦੀ ਜ਼ਿੰਮੇਵਾਰੀ ਹੁੰਦੀ ਹੈ। ਤੇ ਉਹ ਚੀਜ਼ ਨੂੰ ਭਾਜੀ ਵੇਖੀ ਜਾਈਏ ਤੇ ਬਹੁਤ ਸਿਰਦਰਦੀ ਵੀ ਹੁੰਦੀ ਹੈ। ਆਪ ਵੀ ਖੇਡਣਾ ਹੁੰਦਾ ਹੈ ਪਲੇਅਰ ਨੇ ਇੱਕ, ਇੱਕ ਬੱਚਿਆਂ ਨੂੰ ਵੀ ਖਿਡਾਉਣਾ ਹੁੰਦਾ, ਧਿਆਨ ਵੀ ਰੱਖਣਾ ਹੁੰਦਾ, ਸਾਰਾ ਕੁਝ ਕਰਨਾ ਹੁੰਦਾ ਹੈ।
ਹੁਣ ਹੁਣ ਵੇਖਿਆ ਜਾਏ, ਅਸੀਂ ਜਿਵੇਂ ਨੈਸ਼ਨਲ ਲੈ ਕੇ ਗਏ ਸਾਂ, ਟੀਮ ਲੈ ਕੇ ਗਏ ਸਾਂ, ਉਹਦੇ ਵਿੱਚ ਸੱਠ ਤੋਂ ਸੱਤਰ ਸੱਤਰ ਬੱਚੇ ਸਨ, ਸੱਤਰ ਬੱਚੇ ਸਨ, ਜਿਹਦੇ ਵਿੱਚ ਮੁੰਡੇ ਵੀ ਕੁੜੀਆਂ ਵੀ ਨੇ ਔਰ ਜਿਹੜੇ ਪਾਰਾ ਜਿਹੜੇ ਹੈਂਡੀਕੈਪ ਨੇ ਉਹ ਵੀ ਪਲੇਅਰ ਨੇ। ਅਤੇ ਸਾਰਿਆਂ ਦੀ ਜ਼ਿੰਮੇਵਾਰੀ ਫਿਰ ਆਪਣਾ ਆਪਣੀ ਹੁੰਦੀ ਹੈ ਅਤੇ ਅਸੀਂ ਆਪਣੀ ਆਪ ਨੂੰ ਛੱਡ ਕੇ, ਆਪਣੀ ਗੇਮ ਨੂੰ ਛੱਡ ਕੇ, ਹੁਣ ਜਿੱਦਾਂ ਕਿ ਕਾਰਜ ਉਸ ਟਾਈਮ ਸ਼ੇਰੋ ਕਲਾਸ ਖੇਡਿਆ ਸੀ ਅਤੇ ਮੈਂ ਸਿਕੰਦਰ, ਜਿੱਦਾਂ ਕਿ ਮੈਂ ਟੀਮ ਮੈਨੇਜਰ ਸਾਂ ਅਤੇ ਸਿਕੰਦਰ ਨੂੰ ਮੈਂ, ਸਿਕੰਦਰ ਵਾਈਸ ਕੈਪਟਨ ਸੀ ਟੀਮ ਦਾ, ਅਤੇ ਅਸੀਂ ਚਾਰ ਪੰਜ ਦਿਨ ਮਤਲਬ ਕੀ ਪਤਾ ਇੱਕ ਘੰਟਾ ਸੋਣਾ, ਦੋ ਘੰਟਾ ਸੋਣਾ ਹੈ, ਹਾਂ ਵੀ ਸਾਡੇ ਬੱਚਿਆਂ ਨੂੰ ਕਿਤੇ ਕੋਈ ਪ੍ਰੋਬਲਮ ਨਾ ਆ ਜਾਏ, ਠੀਕ ਹੈ।
ਬਿਲਕੁਲ
ਹਾਂ ਵੀ ਅਸੀਂ ਪਹਿਲਾਂ ਇਹ ਵੇਖਣਾ ਬੱਚੇ ਨੇ ਰੋਟੀ ਖਾਧੀ ਹੈ, ਅਸੀਂ ਭਾਵੇਂ ਨਾ ਖਾਈਏ, ਅਸੀਂ ਪਹਿਲਾਂ ਇਹ ਵੇਖਣਾ ਬੱਚੇ ਨੇ ਰੋਟੀ ਖਾਧੀ ਹੈ, ਹਾਂ ਬੱਚਾ ਸੌਂ ਗਿਆ ਟਾਈਮ 'ਤੇ। ਅਸੀਂ ਸਾਰੇ ਕਮਰਿਆਂ ਦੇ ਵਿੱਚ ਬੱਚਿਆਂ ਨੂੰ ਭੇਜ ਕੇ ਉਸ ਤੋਂ ਬਾਅਦ ਅਸੀਂ ਸੌਣ ਜਾਂਦੇ ਹੁੰਦੇ ਸਾਂ ਅਤੇ ਅਸੀਂ ਆਪਣੇ ਕੰਪੀਟੀਸ਼ਨ ਛੱਡ ਕੇ ਅਸੀਂ ਬੱਚਿਆਂ ਦੇ ਕੰਪੀਟੀਸ਼ਨ ਕਰਾਏ ਸਨ। ਪੰਜ ਛੇ ਦਿਨ ਨਾ ਸਿਕੰਦਰ ਸੁੱਤਾ ਨਾ ਮੈਂ ਸੁੱਤਾ ਵਾਂ। ਅਤੇ ਉਹ ਉਸ ਚੀਜ਼ ਦੀ ਜ਼ਿੰਮੇਵਾਰੀ ਬਹੁਤ ਹੁੰਦੀ ਹੈ, ਕਿਉਂਕਿ ਜਿਵੇਂ ਹੁਣ ਬੱਚਾ ਇੱਥੋਂ ਗਿਆ, ਸਾਡੇ ਸਿਰ 'ਤੇ ਗਿਆ, ਉਹਨਾਂ ਨੂੰ ਪਤਾ ਹੈ ਹਾਂ ਵੀ ਇਹਨਾਂ ਦੇ ਨਾਲ ਜਾਣਦੇ ਹਾਂ ਅਸੀਂ, ਇਹਨਾਂ ਨੂੰ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ।
ਬਿਲਕੁਲ, ਬਹੁਤ
ਅਤੇ ਹੁਣ ਸਾਡੀ ਵੀ ਉੱਥੇ ਜ਼ਿੰਮੇਵਾਰੀ ਬਣਦੀ ਹੈ ਅਤੇ ਜਿੱਥੇ ਪਲੇਅਰਾਂ ਦੇ ਨਾਲ ਖੜ੍ਹਾ ਹੋਣਾ ਚਾਹੀਦਾ ਅਤੇ ਅਸੀਂ ਉੱਥੇ ਪਲੇਅਰਾਂ ਦੇ ਨਾਲ ਖੜ੍ਹੇ ਹੁੰਦੇ ਹਾਂ, ਚਾਹੇ ਸਾਨੂੰ ਜਿੰਨੀ ਮਰਜ਼ੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏ, ਅਸੀਂ ਹਰੇਕ ਬੱਚੇ ਦੀ ਸਪੋਰਟ ਕਰਦੇ ਹਾਂ ਅਤੇ ਇੱਦਾਂ ਹੀ ਕਰਦੇ ਰਵਾਂਗੇ। ਅਤੇ ਬੱਚੇ ਵੀ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ ਅਤੇ ਸਾਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਬਿਲਕੁਲ, ਬਹੁਤ ਬਹੁਤ ਧੰਨਵਾਦ ਵੀਰੇ।
ਤੇ ਨਾਲੇ ਭਾਜੀ ਸਾਨੂੰ ਇਹ ਬੰਦੇ ਦੀ ਬਹੁਤ ਸਪੋਰਟ ਆ, ਚਾਰ ਤੋਂ ਪੰਜ ਸਾਲ ਹੋ ਗਏ ਨੇ, ਜੇ ਇਹਦੀ ਸਪੋਰਟ ਨਾ ਹੁੰਦੀ ਕੀ ਪਤਾ ਅਸੀਂ ਭਾਜੀ ਗੇਮ ਛੱਡ ਦਿੰਦੇ, ਕਿਉਂਕਿ ਬੰਦੇ ਤੇ ਮਾੜਾ ਟਾਈਮ ਵੀ ਹੁੰਦਾ ਹੈ ਭਾਜੀ।
ਬਿਲਕੁਲ, ਨਹੀਂ ਸਹੀ ਗੱਲ ਹੈ, ਇੱਕ ਦੂਜੇ ਦੇ ਸਾਥ ਨਾਲ ਹੀ।
ਕਈ ਵਾਰੀ ਕਈ ਵਾਰੀ ਜ਼ਰੂਰੀ ਨਹੀਂ ਹੁੰਦਾ ਇਨਸਾਨ ਤੇ ਐਵੇਂ ਦਾ ਟਾਈਮ ਹੁੰਦਾ ਇਨਸਾਨ ਦੀ ਜੇਬ 'ਚ ਪੰਜਾਹ ਰੁਪਏ ਨਹੀਂ ਹੁੰਦੇ। ਤੇ ਇਹ ਬੰਦੇ ਨੇ ਅੱਜ ਤੱਕ ਸਾਡੇ ਤੋਂ ਕਦੀ ਭਾਜੀ ਫੀਸ ਨਹੀਂ ਮੰਗੀ ਹੈਗੀ।
ਲਾਸਟ
ਬਿਲਕੁਲ ਜੀ,
ਲਾਸਟ ਈਅਰ ਵਰਲਡ ਚੈਂਪੀਅਨਸ਼ਿਪ ਕਰਾਈ ਸੀ ਸੰਤ ਚ, ਤੇ ਮੇਰੇ ਕੋਲ ਇੰਨੇ ਬੱਚਿਆਂ ਦੇ ਫੋਨ ਹੁੰਦੇ ਨੇ, ਤੁਸੀਂ ਅਕੈਡਮੀ ਖੋਲ੍ਹ ਲਓ ਆਰਮ ਰੈਸਲਰ ਦੀ, ਤੁਹਾਡੇ ਕੋਲ ਹਰਸ਼ ਕਾਰਜੇ ਤਿਆਰੀ ਕਰਾਉਣਗੇ।
ਹਾਂਜੀ, ਹਾਂ ਬਿਲਕੁਲ,
ਮੈਂ ਹੁਣ ਜਿੰਨਾ ਮਰਜ਼ੀ ਪੈਸਾ ਕੁੱਟ ਸਕਦਾ ਉਹਦੇ 'ਚ ਜੀ, ਅਕੈਡਮੀ ਖੋਲ੍ਹ ਕੇ ਇਹਨਾਂ ਦੇ ਨਾਂ ਤੋਂ।
ਹਾਂ
ਮੇਰੇ ਤੋਂ ਭੱਜਣਗੇ ਤਾਂ ਹੈ ਹੀ ਨਹੀਂ, ਰਹਿਣਾ ਤੇ ਇੱਥੇ ਹੀ ਹੈ।
ਬਿਲਕੁਲ, ਹੂੰ
ਮੇਰੇ ਕੋਲ ਬੜੇ ਫੋਨ ਆਉਂਦੇ ਜੀ, ਬੜੇ ਦੂਜੀ ਸਟੇਟਾਂ ਦੇ ਬੱਚੇ ਦੇ ਫੋਨ ਆਉਂਦੇ ਜੀ, ਪੰਜਾਬ ਤੋਂ, ਉੱਤਰਾਖੰਡ ਤੋਂ ਬੜੇ ਬੱਚੇ ਦੇ ਫੋਨ ਹੁੰਦੇ ਨੇ ਇਹਨਾਂ ਦੇ ਨਾਂ ਤੋਂ, ਬਈ ਸਾਨੂੰ ਸਪੋਰਟ ਕਰੋ, ਤੁਸੀਂ ਅਕੈਡਮੀ ਖੋਲੋ, ਤੁਸੀਂ ਜਿੰਨਾ ਪੈਸਾ ਕਹੋਗੇ, ਜਿੰਨੀ ਫੀਸ ਰੱਖੋਗੇ ਉਨੀ ਫੀਸ ਤੁਹਾਨੂੰ ਦੇਵਾਂਗੇ, ਤੁਸੀਂ ਬੱਚੇ ਨੂੰ ਟ੍ਰੇਨਿੰਗ ਕਰਾਓ।
ਹਾਂ ਆ ਤਾਂ ਦਿਨ ਨੂੰ ਤਿਆਰ ਆ। ਬਿਲਕੁਲ,
ਬੜੇ ਹੁੰਦੇ ਨੇ ਜੀ ਮੇਰੇ ਕੋਲ, ਬੜੇ ਬੱਚੇ ਦੇ ਫੋਨ ਹੁੰਦੇ ਨੇ ਬਾਹਰ ਦੂਜੀ ਸਟੇਟ ਤੇ।
ਚਲੋ ਬਹੁਤ ਵਧੀਆ ਗੱਲ ਹੈ, ਪਰ ਆਉਣ ਵਾਲੇ ਅਕੈਡਮੀਜ਼ ਖੋਲ੍ਹਣੀ ਚਾਹੀਦੀ ਤੁਹਾਨੂੰ।
ਔਰ ਆਉਣ ਆਉਣ ਵਾਲੇ ਟਾਈਮ 'ਚ ਅਸੀਂ ਪੱਕਾ ਖੋਲਾਂਗੇ ਹਰਸ਼ ਤੇ ਕਾਰਜ ਦੀ ਸਪੋਰਟ ਨਾਲੋਂ, ਤੇ ਹੰਡਰਡ ਪਰਸੈਂਟ ਅਕੈਡਮੀ ਸੰਤ 'ਚ ਖੁੱਲਣੀ ਖੁੱਲਣੀ ਹੈ ਜੀ, ਔਰ ਬੜੀ ਵੱਡੀ ਅਕੈਡਮੀ ਖੁੱਲਣੀ ਹੈ ਆਰਮ ਰੈਸਲਿੰਗ ਦੀ।
ਬਿਲਕੁਲ, ਆਰਮ ਰੈਸਲਿੰਗ ਦੀ ਵੀ ਅਕੈਡਮੀ ਖੋਲਣ ਜਾ ਰਹੀ ਬਈ, ਅੱਜ ਐਲਾਨ ਵੀ ਕਰ ਦਿੱਤਾ ਆਪਾਂ
ਹਾਂਜੀ।
ਖੋਲਾਂਗੇ ਖੋਲਾਂਗੇ ਭਾਜੀ ਜ਼ਰੂਰ।
ਤੇ ਜ਼ਰੂਰ। ਬਹੁਤ ਬਹੁਤ ਧੰਨਵਾਦ ਵੀਰਾਂ ਦਾ ਵੀ ਐਡਾ ਵੱਡਾ ਕਾਰਜ ਕਰ ਰਹੇ ਆਪਣੇ ਹਰਿਆਣੇ ਦੇ ਵਿੱਚ ਤੇ ਅਸੰਧ ਦੇ ਏਰੀਆ ਦੇ ਵਿੱਚ। ਸਭ ਤੋਂ ਵੱਡੀ ਗੱਲ ਹੈ ਇਹ ਸਰਦਾਰ ਵੀਰ ਤੇ ਅੱਜ ਸਾਰੇ ਮਿਲ ਕੇ, ਸਾਰੇ ਧਰਮਾਂ ਦੇ ਲੋਕ ਮਿਲ ਕੇ ਕਿੱਡਾ ਵੱਡਾ ਸੋਹਣਾ ਕਾਰਜ ਕਰ ਰਹੇ ਆ। ਇਵੇਂ ਹੀ ਦੇਸ਼ ਚੱਲ ਰਿਹਾ, ਇਦਾਂ ਹੀ ਸਟੇਟਾਂ ਦੇ ਵਿੱਚ ਨਾਮ ਹੁੰਦਾ, ਇਸੇ ਤਰ੍ਹਾਂ ਹੀ ਜ਼ਿੰਦਗੀ ਦੇ ਵਿੱਚ ਹਰ ਕੋਈ ਬੰਦੇ ਨੂੰ, ਕਿਸੇ ਨੌਜਵਾਨ ਦੀ ਜ਼ਿੰਦਗੀ ਬਦਲ ਸਕਦੇ ਹਾਂ ਆਪਾਂ। ਜੁੜੇ ਰਹੋ ਇਸ ਪੇਜ ਨਾਲ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲੋਕਾਂ ਤੱਕ ਪਹੁੰਚਾਇਓ ਇਸ ਮੈਸੇਜ ਨੂੰ, ਤਾਂ ਕਿ ਆਰਮ ਰੈਸਲਿੰਗ ਦੇ ਵਿੱਚ ਵੀ ਲੋਕ ਆ ਕੇ ਅਗਲੇ ਓਲੰਪਿਕਸ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਲਿਆਉਣ ਔਰ ਦੇਸ਼ ਦਾ ਨਾਮ ਵੀ ਉੱਚਾ ਕਰਨ, ਜਿਹੜੇ ਵੀ ਵੀਰਾਂ ਨੇ, ਜਿਹੜੇ ਨੌਜਵਾਨ ਨੇ, ਉਹਨਾਂ ਦੀ ਜ਼ਿੰਦਗੀ ਬਦਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।